ਗੰਡੋਆ ਖਾਦ ਵੀ ਬਣਾਉਂਦੇ ਆ ਜੀ। ਗੰਡੋਏ ਨੂੰ ਵੀ ਅਸੀਂ ਜਿਹੜੇ ਹੋਰ ਬਾਕੀ ਫਾਰਮਰ ਨੇ, ਉਹਨਾਂ ਨੂੰ ਵੀ ਅੱਗੇ ਸੇਲ ਕਰਦੇ ਆ।
ਤੁਸੀਂ ਵੀ ਲੈਪਟਾਪ ਛੱਡਿਆ ਤੇ ਗੋਹੇ 'ਚ ਹੱਥ ਮਾਰਿਆ?
ਬਿਲਕੁਲ ਸਰ।
ਕੀ ਲੱਭਿਆ ਇਹਦੇ ਵਿੱਚ?
ਲੱਭਿਆ ਜੀ, ਇਦਾਂ ਸੈਟੀਸਫੈਕਸ਼ਨ ਲੱਭੀ ਸਭ ਤੋਂ ਪਹਿਲਾਂ ਤਾਂ ਕਿ ਅਸੀਂ ਇੱਕ ਚੰਗਾ ਕੰਮ ਕਰ ਰਹੇ ਹਾਂ। ਇਹਦੀ ਜਿਹੜੀ ਲਾਗਤ ਆਉਂਦੀ, ਉਹ ਤਿੰਨ ਤੋਂ ਚਾਰ ਰੁਪਏ ਕਿਲੋ ਬਣਾਉਣ ਦੀ ਲਾਗਤ ਹੈ।
ਤਿੰਨ ਤੋਂ ਚਾਰ ਰੁਪਏ ਕਿਲੋ ਦੇ ਵਿੱਚ ਇਹ ਬਣਦੀ ਹੈ ਤੇ ਵਿਕਦੀ ਹੈ?
ਵਿਕਦੀ ਹੈ ਇਹ ਅੱਠ ਤੋਂ ਲੈ ਕੇ ਤੇ ਵੀਹ ਰੁਪਏ ਤੱਕ। ਸਾਡੇ ਕਿਸਾਨ ਨੇ ਕਸ਼ਮੀਰ ਔਰ ਹਿਮਾਚਲ ਦੇ, ਉਹ ਟਰੱਕਾਂ ਦੇ ਟਰੱਕ ਖਰੀਦਦੇ। ਇਹਦੇ ਲਈ ਵੀਹ ਪੱਚੀ ਲੱਖ ਰੁਪਏ ਨਹੀਂ ਲੱਗਦਾ ਜੀ, ਸਿਰਫ ਲੱਖ ਦੋ ਲੱਖ ਤੋਂ ਕੰਮ ਜਿਹੜਾ ਹੈਗਾ ਸ਼ੁਰੂ ਹੋ ਜਾਂਦਾ।
ਅੱਜ ਦੇ ਸਮੇਂ ਦੇ ਵਿੱਚ ਬੰਦੇ ਦੀ ਇੱਕ ਇੱਛਾ ਹੁੰਦੀ ਹੈ ਕਿ ਉਹ ਚੰਗਾ ਪੈਸਾ ਕਮਾਵੇ ਤੇ ਚੰਗਾ ਲਾਈਫ ਸਟਾਈਲ ਸੈੱਟ ਕਰੇ। ਪਰ ਸੋਚੋ, ਜਦੋਂ ਕੋਈ ਬੰਦਾ ਚੰਗਾ ਪੈਸਾ ਕਮਾ ਰਿਹਾ ਹੈ, ਚੰਗਾ ਲਾਈਫ ਸਟਾਈਲ ਸੈੱਟ ਹੈ, ਚੰਗੀ ਸੈਲਰੀ ਆ ਰਹੀ ਹੈ, ਤੇ ਬੰਦਾ ਸਭ ਕੁਝ ਛੱਡ ਛਡਾ ਕੇ ਗੋਹੇ ਨਾਲ ਗੋਹਾ ਹੋ ਰਿਹਾ ਹੋਵੇ। ਮੈਂ ਸਹੀ ਕਹਿ ਰਿਹਾ? ਮਿੱਟੀ ਨਾਲ ਮਿੱਟੀ ਦਾ ਅਕਸਰ ਆਪਾਂ ਦੇਖਦੇ ਹਾਂ, ਪਰ ਇੱਕ ਇਨਸਾਨ ਹੈ ਜੋ ਗੋਹੇ ਨਾਲ ਗੋਹਾ ਹੋ ਰਿਹਾ। ਬੈਂਕਿੰਗ ਲਾਈਨ ਦੇ ਵਿੱਚ ਸੋਲਾਂ ਸਾਲ ਨੌਕਰੀ ਕੀਤੀ, ਚੰਗੀ ਸੈਲਰੀ ਸੀ, ਚੰਗਾ ਸਭ ਕੁਝ ਚੱਲ ਰਿਹਾ ਸੀ, ਪਰ ਸਭ ਕੁਝ ਛੱਡ ਕੇ ਜਦੋਂ ਉਸ ਬੰਦੇ ਨੇ ਆਪਣਾ ਲੈਪਟਾਪ ਛੱਡ ਕੇ ਗੋਹੇ ਦੇ ਵਿੱਚ ਹੱਥ ਮਾਰਿਆ ਤਾਂ ਉਹਨੂੰ ਕੀ ਲੱਭਿਆ, ਇਹ ਅੱਜ ਜਾਣਾਂਗੇ। ਮੈਂ ਪਹੁੰਚਿਆ ਮੋਹਾਲੀ ਦੇ ਵਿੱਚ ਬਾਈ ਗੋਰਜ ਹੋਰਾਂ ਕੋਲ। ਬਾਈ, ਬਹੁਤ ਸਵਾਗਤ ਹੈ Daily Post TV ਤੇ।
ਧੰਨਵਾਦ ਭਾਈ, ਸਤਿ ਸ਼੍ਰੀ ਅਕਾਲ ਜੀ।
ਬਾਈ, ਮੈਂ ਕਹਿ ਰਿਹਾ ਸੀ ਕਿ ਇੱਕ ਬੰਦੇ ਦੀ ਲੋੜ ਹੁੰਦੀ ਹੈ, ਤੁਹਾਡੀਆਂ ਲੋੜਾਂ ਪੂਰੀਆਂ ਹੋ ਗਈਆਂ।
ਬਹੁਤ ਵਧੀਆ।
ਤੁਸੀਂ ਵੀ ਲੈਪਟਾਪ ਛੱਡਿਆ ਤੇ ਗੋਹੇ 'ਚ ਹੱਥ ਮਾਰਿਆ।
ਬਿਲਕੁਲ ਸਰ।
ਕੀ ਲੱਭਿਆ ਇਹਦੇ ਵਿੱਚ?
ਲੱਭਿਆ ਜੀ, ਇਦਾਂ ਸੈਟੀਸਫੈਕਸ਼ਨ ਲੱਭੀ ਸਭ ਤੋਂ ਪਹਿਲਾਂ ਤਾਂ ਕਿ ਅਸੀਂ ਇੱਕ ਚੰਗਾ ਕੰਮ ਕਰ ਰਹੇ ਹਾਂ।
ਹਾਂ
ਜਦੋਂ ਆਪਾਂ ਤੁਸੀਂ ਇੰਟਰੋਡਕਸ਼ਨ ਦਿੱਤੀ ਕਿ ਗੋਹੇ ਤੋਂ ਗੋਇਆ ਹੋਇਆ ਤੇ ਜਾਂ ਗੋਹੇ 'ਚ ਹੱਥ ਮਾਰਿਆ, ਮੈਂ ਆਪਣੇ ਦਰਸ਼ਕਾਂ ਨੂੰ ਵੀ ਦੱਸ ਦਿਆਂ ਜੀ, ਅਸੀਂ ਵਰਮੀ ਕੰਪੋਸਟ ਬਣਾਉਂਦੇ ਹਾਂ।
ਹਾਂ
ਜਿਹੜੇ ਗੋਹਾ ਸਾਡਾ, ਰੂੜੀਆਂ ਜਿਹੜੀਆਂ ਸਾਡੀਆਂ ਪਿੰਡ ਦੇ ਵਿੱਚ ਖਿੰਡੀਆਂ ਪਈਆਂ ਹੁੰਦੀਆਂ ਔਰ ਸਾਡੀ ਬੋ ਮਾਰਦੀ ਆ ਰੂੜੀਆਂ ਤੋਂ, ਸਾਡੇ ਪਿੰਡਾਂ ਦੀ ਜਿਹੜੀ ਨੁਹਾਰ ਹੈ ਉਹ ਵੀ ਵਿਗੜਦੀ ਆ। ਅਸੀਂ ਜਿਹੜਾ ਵੀ ਗੋਬਰ ਹੈ ਉਹਨੂੰ ਅਸੀਂ ਸੋਰਸ ਕਰਦੇ ਹਾਂ ਪਿੰਡਾਂ ਤੋਂ, ਗਊਸ਼ਾਲਾ ਤੋਂ, ਡੇਅਰੀ ਫਾਰਮਰ ਤੋਂ, ਡੇਅਰੀ ਫਾਰਮਰ ਜਿੰਨੇ ਵੀ ਹੈਗੇ ਪਸ਼ੂ ਪਾਲਕ, ਉਹਨਾਂ ਤੋਂ ਸੋਰਸ ਕਰਕੇ ਤੇ ਅਸੀਂ ਗੰਡੋਆ ਖਾਦ ਬਣਾਉਂਦੇ ਹਾਂ ਉਸ ਨੂੰ, ਤੇ ਉਸ ਨੂੰ ਅਸੀਂ ਆਨਲਾਈਨ ਵੀ ਸੇਲ ਕਰਦੇ ਹਾਂ, ਕਿਸਾਨਾਂ ਨੂੰ ਵੀ ਸੇਲ ਕਰਦੇ ਹਾਂ। ਜਿੰਨੀਆਂ ਚੰਡੀਗੜ੍ਹ 'ਚ ਵਧੀਆ ਕਲੋਨੀਆਂ ਹੈਗੀਆਂ, ਉਹਦੇ ਜਿੰਨੇ ਵੀ ਪਾਰਕ ਜਿਹੜੇ ਹੈਗੇ ਨੇ ਡਿਵੈਲਪ ਹੋ ਰਹੇ ਨੇ, ਰਿਜ਼ੋਰਟਸ ਨੇ, ਯੂਨੀਵਰਸਿਟੀਜ਼, ਕਾਲਜ, ਸਾਰੇ ਜਿੱਥੇ ਵੀ ਬਾਗਬਾਨੀ ਹੁੰਦੀ ਹੈ ਜਾਂ ਜਿੱਥੇ ਫਲੋਰੀਕਲਚਰ ਦਾ ਕੰਮ ਹੈ, ਲੈਂਡਸਕੇਪਿੰਗ ਦਾ ਕੰਮ ਹੈ, ਅਸੀਂ ਉੱਥੇ ਸਾਰਿਆਂ ਨੂੰ ਇਹਨੂੰ ਜੀ ਸੇਲ ਕਰਦੇ
ਹਾਂ। ਅੱਛਾ, ਇਹ ਹੋਗਾ ਤੁਹਾਡਾ ਕਰੰਟ ਸਟੇਟਸ ਹੈ।
ਜੀ।
ਮੈਂ ਥੋੜਾ ਪਿੱਛੇ ਜਾਵਾਂ ਤੇ ਤੁਸੀਂ ਸੋਲਾਂ ਸਾਲ ਨੌਕਰੀ ਕੀਤੀ ਹੈ, ਹਨਾ? ਤੁਹਾਡੀ ਸਟੱਡੀ ਕਿੱਥੋਂ ਹੋਈ, ਕਿਵੇਂ ਤੁਸੀਂ ਇਸ ਲਾਈਨ, ਬੈਂਕਿੰਗ ਲਾਈਨ ਚ ਆਏ, ਫਿਰ ਉੱਥੋਂ ਕਿਵੇਂ ਮੂਵ ਮਾਰਿਆ, ਕਿਹਾ ਤਿੰਨ ਸੌ ਸੱਠ ਐਂਗਲ ਪੂਰਾ?
ਹਾਂ, ਮੈਂ ਜੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਤੋਂ ਐਮ ਬੀ ਏ ਦੀ ਜਿਹੜੀ ਹੈਗੀ ਪੜ੍ਹਾਈ ਕੀਤੀ।
ਠੀਕ ਹੈ।
ਦੋ ਹਜ਼ਾਰ ਚਾਰ ਚ ਮੈਂ ਪਾਸ ਆਊਟ ਹੋਇਆ ਜੀ। ਉਸ ਤੋਂ ਬਾਅਦ ਮੈਂ ਸਿਟੀ ਬੈਂਕ ਦੇ ਵਿੱਚ ਕੰਮ ਕੀਤਾ, ਫਿਰ H D F C bank, ਫਿਰ ਆਈ ਸੀ ਐਕਸਿਸ ਬੈਂਕ ਦੇ ਵਿੱਚ ਮੈਂ ਬਤੌਰ ਅਸਿਸਟੈਂਟ ਵਾਈਸ ਪ੍ਰੈਜ਼ੀਡੈਂਟ ਸੀਗਾ ਜੀ। ਉਦੋਂ ਜਦੋਂ ਮੈਂ ਜੌਬ ਛੱਡੀ ਹੈ।
ਅੱਛਾ, ਜਦੋਂ ਤੁਸੀਂ ਰਿਜ਼ਾਈਨ ਕੀਤਾ?
ਹਾਂ, ਦੋ ਹਜ਼ਾਰ ਵੀਹ ਦੇ ਵਿੱਚ ਮੈਂ ਇਹ ਕੰਮ ਆਪਣਾ ਸ਼ੁਰੂ ਕੀਤਾ ਜੀ।
ਠੀਕ ਹੈ।
ਤੇ ਅਸੀਂ ਇਹਨੂੰ ਆਨਲਾਈਨ ਲੈ ਕੇ ਗਏ ਇਸ ਕੰਮ ਨੂੰ।
ਹੂੰ
ਉਦੋਂ ਬਹੁਤ ਘੱਟ ਬ੍ਰਾਂਡ ਸੀਗੇ, ਅੱਜ ਦੀ ਡੇਟ ਸਾਡਾ ਅੱਛਾ ਬ੍ਰਾਂਡ ਹੈ ਜਿਹੜਾ ਆਨਲਾਈਨ ਜਿਹੜਾ ਹੈਗਾ ਸਾਡਾ ਬ੍ਰਾਂਡ ਸੇਲ ਹੋ ਰਿਹਾ ਜੀ।
ਹੂੰ ਹੂੰ ਅੱਛਾ, ਇਹ ਮੂਵ ਕਿਵੇਂ? ਬਿਲਕੁਲ ਮੈਂ ਜਿਵੇਂ ਗੱਲ ਕਰਾਂ, ਲੈਪਟਾਪ ਛੱਡ ਕੇ ਬੰਦਾ ਕੋਈ ਕਰਦਾ, ਕੋਈ ਕੋਈ ਗੱਡੀਆਂ ਪਾ ਲੈਂਦਾ, ਕੋਈ ਪ੍ਰਾਪਰਟੀ 'ਚ ਇਨਵੈਸਟ ਕਰ ਲੈਂਦਾ।
ਹਾਂ ਜੀ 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 ਜੀ। ਦੇਖੋ ਜੀ, ਇਹਦਾ ਕਾਰਨ ਇਦਾਂ ਬਣਿਆ ਕਿ ਮੈਂ ਜਦੋਂ ਇਹ ਸੋਚਿਆ ਸੀਗਾ, ਕੁਝ ਸੀਗਾ ਕਿ ਆਪਣੇ ਲਈ ਕੁਝ ਆਪਣਾ ਕੰਮ ਕਰਨਾ।
ਹੂੰ
ਜਦੋਂ ਤੁਸੀਂ ਆਪਾਂ ਆਪਣੇ ਕੰਮ ਦੀ ਗੱਲ ਕਰਦੇ ਹਾਂ ਤਾਂ ਤੁਹਾਨੂੰ ਜਦੋਂ ਵੀ ਆਪਾਂ ਕੰਮ ਕੋਈ ਸੋਚਦੇ ਹਾਂ, ਸਭ ਤੋਂ ਪਹਿਲਾਂ ਅਸੀਂ ਇਹ ਸੋਚਦੇ ਹਾਂ ਵੀ ਅਸੀਂ ਕੈਪੀਟਲ ਇਨਵੈਸਟਮੈਂਟ ਸਾਡਾ ਕਿੰਨੀ ਸਾਡੀ ਇਨਵੈਸਟਮੈਂਟ ਹੋਏਗੀ।
ਹੂੰ
ਤੁਹਾਨੂੰ ਪਤਾ ਜਿਹੜਾ ਸੈਲਰੀਡ ਬੰਦਾ ਹੁੰਦਾ ਉਹਦਾ ਜਿਹੜੇ ਖਰਚੇ ਆ ਉਹ ਫਿਕਸ ਹੁੰਦੇ ਨੇ। ਤੇ ਮੈਂ ਚਾਹੁੰਦਾ ਸੀ ਕੋਈ ਇਦਾਂ ਦਾ ਕੰਮ ਕੀਤਾ ਜਾਵੇ ਜਿਹ 'ਚ ਜ਼ਿਆਦਾ ਬਹੁਤੀ ਵੱਡੀ ਇਨਵੈਸਟਮੈਂਟ ਨਾ ਹੋਵੇ ਤੇ ਸਾਨੂੰ ਜਿਹੜੀ ਆਊਟਪੁੱਟ ਉਹ ਛੇਤੀ ਮਿਲਣੀ ਸ਼ੁਰੂ ਹੋ ਜਾਵੇ।
ਹੂੰ ਬਿਲਕੁਲ। ਠੀਕ ਹੈ।
ਤੇ ਜਿੱਦਾਂ ਹੀ ਮੈਨੂੰ ਇਹਦੇ ਬਾਰੇ ਸਟੱਡੀ ਕੀਤੀ, ਮੈਂ ਮੈਨੂੰ ਇਹ ਕੰਮ ਬਹੁਤ ਅੱਛਾ ਲੱਗਿਆ ਔਰ ਮੈਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦਾ ਜਿਹੜਾ ਸਟੂਡੈਂਟ ਸੀਗਾ ਤੇ ਮੇਰੇ ਲਿੰਕ ਜਿਹੜੇ ਮੇਰੇ ਪ੍ਰੋਫੈਸਰ ਸਾਹਿਬ ਸੀਗੇ ਉਹਨਾਂ ਨੂੰ ਵੀ ਸਲਾਹ ਲਈ ਕਿ ਹੋਰ ਮੇਰੇ ਜਿਹੜੇ ਸਾਥੀ ਕੁਝ ਖੇਤੀਬਾੜੀ ਮਹਿਕਮੇ ਦੇ ਵਿੱਚ ਕੰਮ ਕਰਦੇ ਨੇ, ਕੁਝ ਕੇ ਵੀ ਕੇ ਦੇ ਵਿੱਚ ਕੰਮ ਕਰਦੇ ਨੇ, ਉਹਨਾਂ ਤੋਂ ਸਲਾਹ ਲਈ ਤੇ ਫਿਰ ਮੈਂ ਇਸ ਕੰਮ ਨੂੰ ਜਿਹੜਾ ਹੈਗਾ ਕਮਰਸ਼ੀਅਲੀ ਕੀਤਾ।
ਹੂੰ ਠੀਕ ਹੈ, ਹੂੰ ਹੂੰ
ਤੇ ਹੁਣ ਅਸੀਂ ਗੰਡੋਆ ਖਾਦ ਵੀ ਬਣਾਉਂਦੇ ਹਾਂ ਜੀ।
ਹੂੰ
ਗੰਡੋਆ ਗੰਡੋਏ ਨੂੰ ਵੀ ਅਸੀਂ ਜਿਹੜੇ ਹੋਰ ਬਾਕੀ ਫਾਰਮਰ ਨੇ ਉਹਨਾਂ ਨੂੰ ਵੀ ਅੱਗੇ ਸੇਲ ਕਰਦੇ ਹਾਂ।
ਹੂੰ ਠੀਕ ਹੈ।
ਇਸ ਤੋਂ ਇਲਾਵਾ ਅਸੀਂ ਗਾਰਡਨਿੰਗ ਦੇ ਅਰਬਨ ਗਾਰਡਨਿੰਗ ਦੇ ਵਿੱਚ ਅਸੀਂ ਕੰਮ ਕਰ ਰਹੇ ਹਾਂ। ਆਨਲਾਈਨ ਸਾਡੀ ਜਿਹੜੀ ਕੰਪਨੀ ਹੈਗੀ ਆ ਉਹ ਅਰਬਨ ਗਾਰਡਨਿੰਗ ਦੇ ਵਿੱਚ ਜਿਵੇਂ ਪੋਟਿੰਗ ਮਿਕਸ ਹੋ ਗਿਆ ਕੁਝ।
ਹੂੰ
ਅੱਜ ਤੁਸੀਂ ਦੇਖਿਆ ਹੋਣਾ ਕਰੋਨਾ ਕਾਲ ਦੇ ਵਿੱਚ ਬੜਾ ਜਦੋਂ ਜਦੋਂ ਲੋਕੀ ਥੋੜਾ ਜਿਹਾ ਟਾਈਮ ਉਹਨਾਂ ਨੂੰ ਮਿਲਿਆ ਆਪਣੇ ਬਾਰੇ ਸੋਚਣ ਬਾਰੇ, ਸਿਹਤ ਬਾਰੇ, ਤਾਂ ਉਹਨਾਂ ਨੇ roof top gardening, kitchen gardening ਬਾਰੇ ਸੋਚਿਆ ਕਿ ਅਸੀਂ ਆਪਣੀਆਂ ਜ਼ਹਿਰ ਮੁਕਤ ਸਬਜ਼ੀਆਂ ਘਰਾਂ ਦੇ ਵਿੱਚ ਲਾਈਏ।
ਹੂੰ ਕਾਫੀ ਟ੍ਰੈਂਡਿੰਗ ਦੇ ਵਿੱਚ ਰਿਹਾ ਉਹ। ਹੂੰ
ਤਾਂ ਅਸੀਂ ਕੁਝ ਉਸ ਤਰ੍ਹਾਂ ਦੇ ਪ੍ਰੋਡਕਟ ਲੈ ਕੇ ਆਏ ਜਿਹਦੇ 'ਚ ਅਸੀਂ ਪੋਟਿੰਗ ਮਿਕਸ, ਜਿਹਦੇ 'ਚ ਅਸੀਂ ਕੋਕੋ ਪੀਟ ਨੂੰ, ਮਿੱਟੀ ਨੂੰ, ਆਪਣਾ ਗੋਹੇ ਨੂੰ, ਗੋਹੇ ਦੀ ਖਾਦ ਨੂੰ, ਹੋਰ ਤੇ ਕਈ ਤਰ੍ਹਾਂ ਦੇ ਤੱਤ, ਉਹ 'ਚ ਨੀਮ ਖਲੀ ਹੋ ਗਈ, ਪਰਲਾਈਟ ਹੋ ਗਿਆ, ਇਹ ਤੱਤ ਬਣਾ ਕੇ ਅਸੀਂ ਇੱਕ ਮਿੱਟੀ ਬਣਾਈ ਜਿਹੜੀ ਕਿ ਉਹ ਆਪਣੇ ਛੱਤਾਂ ਦੇ ਉੱਤੇ ਗਮਲਿਆਂ 'ਚ ਪਾ ਕੇ ਉਹਨਾਂ 'ਚ ਆਪਣੀ ਸਬਜ਼ੀਆਂ ਉਗਾ ਸਕਦੇ ਸੀ।
ਹੂੰ ਹੂੰ ਹੂੰ
ਇਹਦਾ ਫਾਇਦਾ ਇਹ ਮਿੱਟੀ ਦਾ ਹੁੰਦਾ ਹੈ ਕਿ ਮਿੱਟੀ ਹਲਕੀ ਹੁੰਦੀ ਹੈ, ਛੱਤ ਦੇ ਉੱਤੇ ਵਜਨ ਨਹੀਂ ਪੈਂਦਾ ਤੇ ਅਸੀਂ ਉੱਪਰ ਜਿਹੜੇ ਹੈਗੇ ਆਪਣੇ ਪੌਦੇ ਹੈਗੇ, ਆਪਣੇ ਸਬਜ਼ੀਆਂ ਜਿਹੜੀਆਂ ਆਪਣੇ ਘਰਾਂ 'ਚ ਉਗਾ ਸਕਦੇ ਹਾਂ।
ਹੂੰ ਠੀਕ ਹੈ।
ਇਸੇ ਤਰ੍ਹਾਂ ਅਸੀਂ ਹੋਰ ਵੀ ਜਿਹੜੇ ਹੋਰ ਜਿਹੜੇ ਪ੍ਰੋਡਕਟ ਨੇ ਗਾਰਡਨਿੰਗ ਰਿਲੇਟਡ ਉਹ ਵੀ ਅਸੀਂ ਸ਼ੁਰੂ ਕੀਤੇ ਤੇ ਇਸ ਤਰ੍ਹਾਂ ਸਾਡੀ ਸ਼ੁਰੂਆਤ ਹੋਈ।
ਹੂੰ
ਕਰੋਨਾ ਦੇ ਨਾਲ ਤੁਸੀਂ ਐਸੋਸੀਏਟ ਕਰ ਸਕਦੇ ਜੀ।
ਟਰਨਿੰਗ ਹੋਇਆ। ਅੱਛਾ, ਇਹ ਕਿੰਨੇ ਪ੍ਰੋਡਕਟ ਕਿੰਨੇ ਤੁਸੀਂ ਹੁਣ ਉਹਦੇ ਉੱਪਰ ਕੰਮ ਕਰ ਰਹੇ ਹੋ?
ਸਾਡੇ ਕਈ ਪ੍ਰੋਡਕਟ ਹੈ ਜੀ। ਅਸੀਂ ਜਿਵੇਂ ਰੂੜੀ ਦੀ ਖਾਦ, ਤੁਸੀਂ ਦੇਖਿਆ ਹੋਣਾ ਸ਼ਹਿਰਾਂ ਦੇ ਵਿੱਚ ਲੋਕੀ ਮਾਲੀ ਨੂੰ ਕਹਿ ਦਿੰਦੇ ਨੇ ਵੀ ਭਾਈ ਰੂੜੀ ਦੀ ਖਾਦ ਲੈ ਕੇ ਆ, ਹਨਾ, ਤੇ ਜਿਹੜੀ ਰੂੜੀ ਦੀ ਖਾਦ ਲੈ ਕੇ ਆਉਂਦੇ ਆ ਉਹ ਅੱਧ ਸੜੀ ਜੀ ਲਿਆਂਦੇ ਆ, ਉਹਦਾ ਫਾਇਦਾ ਘੱਟ ਤੇ ਨੁਕਸਾਨ ਜ਼ਿਆਦਾ ਹੁੰਦਾ।
ਹਾਂ ਹਾਂ, ਕੁਆਲਿਟੀ ਨਹੀਂ ਹੁੰਦੀ ਉਹਦੀ।
ਹਾਂ, ਅਸੀਂ ਉਹਨੂੰ ਵੀ ਅਸੀਂ ਪ੍ਰੋਪਰ ਜਿਹੜੀ ਰੂੜੀ ਦੀ ਖਾਦ ਆ, ਦੋ ਸਾਲ ਸੜੀ ਹੋਈ ਰੂੜੀ ਦੀ ਖਾਦ ਨੂੰ ਵੀ ਅਸੀਂ ਬ੍ਰਾਂਡਿੰਗ ਕਰਕੇ ਸੇਲ ਕਰ ਰਹੇ ਹਾਂ।
ਹੂੰ
ਠੀਕ ਹੈ। ਤੇ ਵਰਮੀ ਕੰਪੋਸਟ ਜਿਹੜੀ ਗੰਡੋਆ ਖਾਦ ਹੈ ਸਾਡੀ ਉਹ ਤਾਂ ਹੈਗੀ ਹੈ।
ਹੂੰ
ਉਸ ਤੋਂ ਬਾਅਦ ਸਾਡੇ ਜਿਹੜੇ ਹੈਗੇ ਨੇ, ਤੁਸੀਂ ਹੋਰ ਗੱਲ ਪ੍ਰੋਡਕਟ ਦੀ ਗੱਲ ਕੀਤੀ, ਅਸੀਂ ਸਰੋਂ ਦੀ ਖਲ ਹੈਗੀ ਹੈ, ਜਿਵੇਂ ਨੀਮ ਖਲੀ ਹੈਗੀ ਹੈ, ਬੋਨ ਮੀਲ ਹੈਗਾ।
ਅੱਛਾ, ਹਾਂ।
ਬੋਨ ਮੀਲ ਸਾਡੇ ਜਿਹੜੇ ਫਲਾਵਰਿੰਗ ਵਾਲੇ ਪਲਾਂਟਸ ਹੁੰਦੇ ਨੇ ਉਹਨਾਂ ਦੇ ਵਿੱਚ ਜਿਹੜਾ ਹੈਗਾ ਕਾਫੀ ਜ਼ਰੂਰਤ ਦੀ ਚੀਜ਼ ਮੰਨੀ ਜਾਂਦੀ ਆ।
ਹੂੰ ਹੂੰ
ਤੋਂ ਅਰਬਨ ਗਾਰਡਨਿੰਗ ਨੂੰ ਲੈ ਕੇ ਛੋਟੇ ਛੋਟੀਆਂ ਜਿਹੜੀਆਂ ਚੀਜ਼ਾਂ ਹੈਗੀਆਂ ਨੇ, ਹੋਰ ਬਾਕੀ ਟੂਲਸ ਹੋ ਗਏ ਗਾਰਡਨਿੰਗ ਦੇ, ਉਹ ਵੀ ਅਸੀਂ ਆਨਲਾਈਨ ਜਿਹੜੇ ਹੈਗੇ ਨੇ ਉਹ ਸੇਲ ਕਰਦੇ ਹਾਂ।
ਹੂੰ।
ਅੱਛਾ, ਇਹਦਾ ਬਾਈ ਜੀ ਕੀ ਪ੍ਰੋਸੈਸ ਹੈ? ਬੈੱਡ ਕਿੰਨੀ ਲੰਬਾਈ ਹੁੰਦੀ, ਕਿੰਨੀ ਚੌੜਾਈ ਹੁੰਦੀ ਹੈ ਔਰ ਕਿੰਨੀ ਇਹਦੇ ਵਿੱਚ ਰੂੜੀ ਪੈਂਦੀ ਹੈ ਇੱਕ ਬੈੱਡ ਇੱਕ ਬੈੱਡ ਵਿੱਚ?
ਦੇਖੋ ਜੀ, ਇਹਨੂੰ ਜਿਹੜਾ ਹੈਗਾ ਕਰਨ ਦੇ ਕਈ ਤਰੀਕੇ ਨੇ।
ਹਾਂ,
ਅਸੀਂ ਜਿਵੇਂ ਓਪਨ ਦੇ ਵਿੱਚ ਕਰ ਰਹੇ ਹਾਂ, ਕੁਝ ਲੋਕ ਹਰੇ ਰੰਗ ਦੇ ਜਿਹੜੇ ਵਰਮੀ ਬੈੱਡ ਹੁੰਦੇ ਨੇ ਉਹਦੇ ਵਿੱਚ ਕਰਦੇ ਨੇ, ਤੇ ਕਈ ਲੋਕ ਖੁਰਲੀ ਬਣਾ ਕੇ ਕਰਦੇ ਨੇ।
ਠੀਕ ਹੈ। ਹਾਂ, ਠੀਕ ਹੈ।
ਉਹ ਜਿਹੜੀ ਤਰੀਕਾ ਹੈਗਾ ਉਹ ਇਸ ਚੀਜ਼ ਤੇ ਡਿਪੈਂਡ ਕਰਦਾ ਕਿ ਤੁਹਾਡਾ ਉਦੇਸ਼ ਕੀ ਹੈ, ਤੁਸੀਂ ਕਿਸ ਲੈਵਲ ਦੇ ਉੱਤੇ ਕੰਮ ਕਰ ਰਹੇ ਹੋ।
ਹੂੰ
ਜੇਕਰ ਥੋੜ੍ਹਾ ਜਿਹਾ ਵੱਡੇ ਲੈਵਲ ਤੇ ਕੰਮ ਕਰਨਾ ਤਾਂ ਤੁਸੀਂ ਓਪਨ 'ਚ ਕਰੋ, ਜੇਕਰ ਤੁਸੀਂ ਆਪਣੇ ਘਰ ਵਾਸਤੇ ਕਰਨਾ ਤਾਂ ਤੁਸੀਂ ਆਪਣਾ ਖੁਰਲੀ ਬਣਾ ਕੇ ਵੀ ਕਰ ਸਕਦੇ ਹੋ।
ਹੂੰ ਠੀਕ ਹੈ।
ਜਿਹੜਾ ਸਾਡਾ ਓਪਨ ਵਾਲਾ ਸਿਸਟਮ ਹੈ, ਇਹਦੇ ਵਿੱਚ ਜਿਹੜੀ ਬੈੱਡ ਦੀ ਚੌੜਾਈ ਰਹਿੰਦੀ ਹੈ ਉਹ ਰਹਿੰਦੀ ਹੈ ਤਕਰੀਬਨ ਚਾਰ ਫੁੱਟ।
ਚਾਰ ਫੁੱਟ, ਠੀਕ ਹੈ।
ਚਾਰ ਫੁੱਟ ਜਿਹੜੀ ਸਟੈਂਡਰਡ ਇਹਦੀ ਚੌੜਾਈ ਹੈ।
ਹਾਂ,
ਲੰਬਾਈ ਤੁਸੀਂ ਆਪਣੇ ਖੇਤ ਦੇ ਹਿਸਾਬ ਦੇ ਨਾਲ ਕਰ ਸਕਦੇ ਹੋ, ਵੀਹ ਫੁੱਟ, ਤੀਹ ਫੁੱਟ, ਚਾਲੀ ਫੁੱਟ, ਜਿੰਨੀ ਮਰਜ਼ੀ ਕਰ ਸਕਦੇ ਹੋ।
ਠੀਕ ਹੈ।
ਹੁਣ ਇਹਦੇ ਵਿੱਚ ਅਸੀਂ ਗੋਹਾ ਜਿਹੜਾ ਹੈਗਾ, ਜਿਵੇਂ ਮੈਂ ਤੁਹਾਨੂੰ ਦੱਸਿਆ, ਗੋਹੇ ਚੋਂ ਮੀਥੇਨ ਗੈਸ ਕੱਢ ਕੇ ਉਹਨੂੰ ਧੋ ਕੇ ਚੰਗੀ ਤਰ੍ਹਾਂ ਉਹਨੂੰ ਅਸੀਂ ਇਹਦੇ ਵਿੱਚ ਫਿਲ ਕਰ ਲੈਣਾ।
ਹੂੰ
ਫਿਲ ਕਰਕੇ ਇਹਦੇ ਵਿੱਚ ਅਸੀਂ ਇਹਦੀ ਜਿਹੜੀ ਉੱਪਰ ਕਬਰਨੁਮਾ ਸ਼ੇਪ ਦੇ ਦੇਣੀ ਹੈ।
ਇਹ ਪਰਾਲੀ ਉੱਪਰ ਰੱਖੀ ਹੋਈ।
ਹਾਂ, ਨਹੀਂ, ਗੋਹੇ ਨੂੰ ਪਹਿਲਾਂ ਕਬਰਨੁਮਾ ਸ਼ੇਪ ਦੇ ਦੇਣੀ ਹੈ, ਅਰਧ ਗੋਲਾਕਾਰ ਉੱਪਰ ਗੋਲ ਗੋਲਾਈ ਦੇ ਵਿੱਚ।
ਓਕੇ, ਠੀਕ ਹੈ। ਹਾਂ,
ਜਦੋਂ ਇਹਨੂੰ ਆਪਾਂ ਸ਼ੇਪ ਦੇ ਦਿੱਤੀ, ਜਿਹੜੀ ਇਹਦੀ ਉਚਾਈ ਹੈਗੀ ਉਹ ਡੇਢ ਫੁੱਟ ਤੋਂ ਉੱਪਰ ਨਹੀਂ ਹੋਣੀ ਚਾਹੀਦੀ।
ਠੀਕ ਹੈ।
ਇਹਦੀ ਉਚਾਈ ਜਿਹੜੀ ਹੈਗੀ ਡੇਢ ਫੁੱਟ ਤੋਂ ਉੱਪਰ ਨਹੀਂ ਹੋਣੀ ਚਾਹੀਦੀ। ਅਸੀਂ ਇਹਦੇ ਵਿੱਚ ਗੰਡੋਆ ਛੱਡ ਦੇਣਾ।
ਠੀਕ, ਇਹਦੇ ਵਿੱਚ।
ਹਾਂ, ਫਾਰਮੂਲਾ ਇਹ ਹੈਗਾ ਕਿ ਜਿੰਨੇ ਫੁੱਟ ਲੰਬਾ ਸਾਡਾ ਬੈੱਡ ਹੈ ਉਨੇ ਕਿਲੋ ਗੰਡੋਆ ਜਾਊਗਾ।
ਹਾਂ, ਓਕੇ। ਮੰਨ ਲਓ ਜਿੰਨੇ ਫੁੱਟ ਲੰਬਾ।
ਜਿਵੇਂ ਮੰਨ ਹਾਂ ਮੰਨ ਲਓ ਕਿ ਚਾਲੀ ਫੁੱਟ ਲੰਬਾ ਬੈੱਡ ਹੈ ਤਾਂ ਇਹਦੇ ਵਿੱਚ ਚਾਲੀ ਕਿਲੋ ਅਰਥਵਾਰਮ ਗੰਡੋਆ ਇਹਦੇ ਵਿੱਚ ਪਾਇਆ ਅਸੀਂ, ਠੀਕ ਹੈ ਜੀ।
ਅੱਛਾ, ਠੀਕ ਹੈ।
ਹੁਣ ਉਸ ਤੋਂ ਬਾਅਦ ਅਸੀਂ ਇਹਨੂੰ ਪਰਾਲੀ ਨਾਲ ਢੱਕ ਦੇਣਾ। ਪਰਾਲੀ ਨਾਲ ਢੱਕ ਕੇ ਇਹਦੇ ਤੇ ਸਵੇਰ ਸ਼ਾਮ ਪਾਣੀ ਦਾ ਛਿੜਕਾਅ ਹੋਏਗਾ, ਸਵੇਰ ਸ਼ਾਮ ਪਾਣੀ ਦਾ ਛਿੜਕਾਅ ਹੋਏਗਾ।
ਸੁਬਹ ਸ਼ਾਮ, ਠੀਕ ਹੈ।
ਉਸ ਤੋਂ ਬਾਅਦ ਚਾਲੀ ਦਿਨ ਬਾਅਦ ਅਸੀਂ ਇਹ ਬੈੱਡ ਨੂੰ ਖੋਲਾਂਗੇ ਤਾਂ ਸਾਡੀ ਤਿੰਨ ਤਿੰਨ ਚਾਰ ਚਾਰ ਇੰਚ ਉੱਪਰ ਜਿਹੜੀ ਪਰਤ ਹੈਗੀ ਆ ਉਹ ਖਾਦ ਦੇ ਵਿੱਚ ਪਰਿਵਰਤਿਤ ਹੋ ਜਾਵੇਗੀ।
ਉੱਪਰ ਵਾਲੀ ਪਰਤ।
ਹਾਂ, ਮੈਂ ਕਿਸਾਨ ਵੀਰਾਂ ਨੂੰ ਇਹ ਵੀ ਦੱਸ ਦਿੰਦਾ ਵੀ ਜਿਹੜੀ ਇਹ ਖਾਦ ਹੈ ਹੁੰਦੀ ਕੀ ਹੈ। ਐਕਚੁਅਲ 'ਚ ਕੀ ਹੈ ਕਿ ਗੰਡੋਆ ਜਿਹੜਾ ਹੈਗਾ ਉਹ ਗੋਬਰ ਨੂੰ ਖਾਏਗਾ ਤੇ ਜਿਹੜਾ ਆਪਣਾ ਮਲ ਤਿਆਗ ਕਰੇਗਾ, ਜਿਹੜੀ ਉਹਦੀ ਬਿੱਠ ਹੋਈ, ਐਕਸਕ੍ਰੀਟਾ ਹੋਇਆ ਉਹਦਾ, ਉਹਨੂੰ ਆਪਾਂ ਵਰਮੀ ਕੰਪੋਸਟ ਕਹਿੰਦੇ ਹਾਂ।
ਹੂੰ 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 ਠੀਕ ਹੈ।
ਕਿਉਂਕਿ ਗੰਡੋਏ ਦੇ ਜਿਹੜੇ ਸਰੀਰ ਦੇ ਅੰਦਰ ਜਿਹੜੇ ਪਾਚਨ ਕਿਰਿਆ ਉਹਦੇ ਵਿੱਚ ਇਦਾਂ ਦੇ ਐਂਜ਼ਾਈਮ ਨੇ ਕਿ ਜਦੋਂ ਕੋਈ ਵੀ ਉਹ ਚੀਜ਼ ਖਾਂਦਾ, ਚਾਹੇ ਉਹ ਗੋਹਾ ਹੈ ਜਾਂ ਚਾਹੇ ਉਹ ਕਿਚਨ ਦਾ ਵੇਸਟ ਹੈ, ਜਦੋਂ ਉਹਦੇ ਉਹਨੂੰ ਮਲ ਦੇ ਰੂਪ 'ਚ ਤਿਆਰ ਕਰਦਾ ਤਾਂ ਉਹ ਇਦਾਂ ਦੀ ਚੀਜ਼ ਹੁੰਦੀ ਹੈ ਜਿਹਦੇ ਵਿੱਚ ਇਹੋ ਜਿਹੇ ਸਾਰੇ ਜ਼ਰੂਰੀ ਤੱਤ ਨੇ ਜਿਹੜੇ ਸਾਡੀਆਂ ਫਸਲਾਂ ਨੂੰ ਚਾਹੀਦੇ ਨੇ।
ਹੂੰ ਹੂੰ ਹੂੰ
ਉਹਦੇ ਵਿੱਚ nitrogen, phosphorus, potassium, magnesium, zinc, ਸਾਰੇ ਬੋਰੋਨ, ਸਾਰੇ ਤਰ੍ਹਾਂ ਦੇ ਜਿਹੜੇ ਹੈਗੇ ਨੇ ਟਰੇਸ ਐਲੀਮੈਂਟ ਔਰ ਮੇਨ ਐਲੀਮੈਂਟ ਜਿਹੜੇ ਹੈਗੇ ਨੇ, ਐਨ ਪੀ ਕੇ ਐਂਡ ਚੌਦਾਂ ਟਰੇਸ ਐਲੀਮੈਂਟ, ਚੌਦਾਂ ਤਰ੍ਹਾਂ ਦੇ ਤੱਤ ਹੁੰਦੇ ਨੇ।
ਅੱਛਾ, ਉਹ ਸਾਰਾ ਚਾਲੀ ਦਿਨ ਦੇ ਵਿੱਚ ਤਿਆਰ ਹੋ ਜਾਂਦਾ।
ਚਾਲੀ ਦਿਨ ਦੇ ਵਿੱਚ ਪਹਿਲੀ ਲੇਅਰ ਤਿਆਰ ਹੋ ਜਾਂਦੀ ਹੈ, ਉੱਪਰ ਵਾਲੀ ਲੇਅਰ।
ਠੀਕ ਹੈ। ਉੱਪਰ ਵਾਲੇ
ਫਿਰ ਅਸੀਂ ਇਹਨੂੰ ਦੁਬਾਰਾ ਢੱਕ ਦਿੰਨੇ ਆ ਤੇ ਤਿੰਨ ਮਹੀਨੇ ਦੇ ਵਿੱਚ ਪੂਰਾ ਇਹਨੂੰ ਖਾ ਕੇ ਜਿਹੜਾ ਹੈਗਾ ਉਹ ਖਾਦ 'ਚ ਪਰਿਵਰਤਿਤ ਕਰ ਦਿੰਦਾ।
ਪੂਰੇ ਨੂੰ।
ਹਾਂ, ਜਿੰਨੇ ਕਿਲੋ ਆਪਾਂ ਇਹਦੇ ਵਿੱਚ ਗੋਹਾ ਪਾਇਆ ਉਹਦਾ ਚਾਲੀ ਪਰਸੈਂਟ ਸਾਨੂੰ ਖਾਦ ਮਿਲਦੀ ਹੈ।
ਹਾਂ, ਚਾਲੀ ਪਰਸੈਂਟ ਮਿਲਦੀ।
ਹਾਂ, ਮੰਨ ਹਾਂ ਇਹਦਾ ਫਾਰਮੂਲਾ ਇਹ ਹੈਗਾ, ਇਹਦਾ ਫਾਰਮੂਲਾ ਇਹ ਹੈਗਾ ਕਿ ਜਿਹੜਾ ਜਿੰਨਾ ਅਸੀਂ ਗੋਹਾ ਪਾਇਆ, ਇੱਕ ਰਨਿੰਗ ਫੁੱਟ ਦੇ ਵਿੱਚ ਅਸੀਂ ਪੰਜਾਹ ਕਿਲੋ ਗੋਹਾ ਪਾਉਣਾ, ਠੀਕ ਹੈ ਜੀ।
ਠੀਕ ਹੈ, ਠੀਕ ਹੈ।
ਪੰਜਾਹ ਕਿਲੋ ਤੋਂ ਸਾਨੂੰ ਚਾਲੀ ਪਰਸੈਂਟ ਜਿਹੜੀ ਹੈਗੀ ਉਹ ਖਾਦ ਮਿਲਣੀ, ਵੀਹ ਚਾਲੀ ਪਰਸੈਂਟ ਵੀਹ ਕਿਲੋ ਸਾਨੂੰ ਰਨਿੰਗ ਫੁੱਟ ਚੋਂ ਖਾਦ ਮਿਲੀ।
ਪੰਜਾਹ ਕਿਲੋ ਤੋਂ ਚਾਲੀ ਪਰਸੈਂਟ। ਠੀਕ ਹੈ।
ਮੰਨ ਲਓ ਕਿ ਜੇ ਸਾਡਾ ਬੈੱਡ ਚਾਲੀ ਫੁੱਟ ਲੰਬਾ ਤਾਂ ਸਾਨੂੰ ਵੀਹ ਇੰਟੂ ਚਾਲੀ ਅੱਠ ਸੌ ਕਿਲੋ ਖਾਦ ਇਹਦੇ ਵਿੱਚੋਂ ਮਿਲ ਜਾਣੀ।
ਅੱਛਾ, ਉਹ ਗੰਡੋਆ ਵਿੱਚ ਹੀ ਰਹਿੰਦਾ ਫਿਰ?
ਗੰਡੋਆ ਜਿਹੜਾ ਹੈਗਾ ਡਬਲ ਹੋ ਕੇ ਬਿਲਕੁਲ ਨੀਚੇ ਤੱਕ ਪਹੁੰਚ ਜਾਂਦਾ, ਕਿਉਂਕਿ ਅਸੀਂ ਉੱਪਰੋਂ ਖੁਰਚੀ ਜਾਣਾ, ਥੱਲੇ ਖਾਦ ਨੂੰ ਕੱਢੀ ਜਾਣਾ।
ਹਾਂ।
ਗੰਡੋਆ ਇਦਾਂ ਦਾ ਚੀਜ਼ ਹੈ ਜਿਹਨੂੰ ਰੋਸ਼ਨੀ ਤੋਂ ਅਲਰਜੀ ਹੈ।
ਅੱਛਾ।
ਜਿੱਦਾਂ ਹੀ ਉਹ ਰੋਸ਼ਨੀ ਚ ਆਉਂਦਾ, ਉਹ ਥੱਲੇ ਨੂੰ ਭੱਜਦਾ ਕੱਚੇ ਗੋਹੇ ਵੱਲ ਨੂੰ।
ਹਾਂ।
ਜਿੱਦਾਂ ਹੀ ਉਹ ਗੋਹੇ 'ਚ ਗਿਆ, ਅਸੀਂ ਉੱਪਰੋਂ ਖਾਦ ਇਕੱਠੀ ਕਰਕੇ ਲਾਹ ਲੈਣੀ ਹੈ ਤੇ ਅਸੀਂ ਉਹਨੂੰ ਜਿਹੜਾ ਹੈਗਾ ਅਲੱਗ ਸਟੋਰ ਕਰ ਲੈਣਾ ਤੇ ਇਹਨੂੰ ਗੰਡੋਆ ਜਿਹੜਾ ਹੈਗਾ ਸਾਡਾ ਤਿੰਨ ਮਹੀਨੇ ਬਾਅਦ ਡਬਲ ਹੋ ਗਿਆ।
ਹਾਂ। ਗੰਡੋਆ ਡਬਲ ਹੋ ਜਾਣਾ। ਠੀਕ ਹੈ। ਅੱਛਾ, ਇਹਦੇ ਵਿੱਚੋਂ ਕੀ ਸੇਲ ਕੀ ਕੀ ਹੁੰਦਾ ਫਿਰ? ਮੰਨ ਲਓ ਗੰਡੋਆ ਸੇਲ ਹੁੰਦਾ ਜਾਂ ਖਾਦ ਸੇਲ ਹੁੰਦੀ ਹੈ?
ਸਭ ਤੋਂ ਪਹਿਲਾਂ ਤਾਂ ਜਿਵੇਂ ਮੈਂ ਦੱਸਿਆ ਕਿ ਚਾਲੀ ਪਰਸੈਂਟ ਗੋਹੇ ਦੀ ਤੁਹਾਡੀ ਖਾਦ ਬਣ ਗਈ।
ਬਣ ਗਈ।
ਉਸ ਤੋਂ ਬਾਅਦ ਤੁਹਾਡੇ ਕੋਲ ਗੰਡੋਆ ਬਚਿਆ।
ਹਾਂ।
ਗੰਡੋਆ ਜੇਕਰ ਤੁਸੀਂ ਮੰਨ ਲਓ ਕਿ ਤੁਸੀਂ ਦਸ ਬੈੱਡਾਂ ਤੋਂ ਸ਼ੁਰੂ ਕੀਤਾ ਤੇ ਤੁਸੀਂ ਸੌ ਬੈੱਡ ਤੱਕ ਪਹੁੰਚਾਉਣਾ ਚਾਹੁੰਦੇ ਹੋ ਆਪਣੇ ਕੰਮ ਨੂੰ, ਤੁਸੀਂ ਸੌ ਤੱਕ ਪਹੁੰਚਾਇਆ।
ਹਾਂ।
ਹੁਣ ਉਸ ਤੋਂ ਬਾਅਦ ਤੁਹਾਡੇ ਕੋਲ ਗੰਡੋਆ ਵਧ ਰਿਹਾ ਆਪਣੇ ਆਪ।
ਹਾਂ।
ਤੁਹਾਡੇ ਦੇਖਾ ਦੇਖੀ ਤੁਹਾਡੇ ਕੋਲ ਵੀ ਹੋਰ ਕਿਸਾਨ ਵੀ ਆਉਣਗੇ, ਬਾਈ ਸਾਨੂੰ ਵੀ ਕੰਮ ਸਿਖਾ, ਅਸੀਂ ਵੀ ਬਣਾਉਣਾ ਚਾਹੁੰਦੇ ਹਾਂ।
ਹਾਂ।
ਤੁਸੀਂ ਉਹਨੂੰ ਗੰਡੋਆ ਵੀ ਵੇਚ ਸਕਦੇ ਹੋ।
ਠੀਕ ਹੈ। ਅੱਛਾ, ਇੱਕ ਇੱਕ ਦੂਸਰਾ ਪ੍ਰੋਡਕਟ ਗੰਡੋਆ।
ਦੂਸਰਾ ਪ੍ਰੋਡਕਟ ਹੋਇਆ ਸਾਡਾ ਗੰਡੋਆ। ਤੀਸਰਾ ਪ੍ਰੋਡਕਟ ਹੋਇਆ vermi wash.
Vermi wash.
Vermi wash ਕੀ ਹੈ ਕਿ ਗੰਡੋਏ ਦੇ ਸਰੀਰ ਦੇ ਵਿੱਚੋਂ ਇੱਕ ਲਿਕੁਇਡ ਨਿਕਲਦਾ, ਉਹਨੂੰ ਅਸੀਂ ਇੱਕ ਵਿਸ਼ੇਸ਼ ਵਿਧੀ ਦੇ ਨਾਲ ਉਹਨੂੰ ਇਕੱਠਾ ਕਰਦੇ ਹਾਂ।
ਠੀਕ ਹੈ। ਹੂੰ।
ਉਹਦੇ ਵਿੱਚ ਕੀ ਹੁੰਦਾ ਸੀ, ਡਰਮ ਦੇ ਵਿੱਚ ਗੋਹਾ ਔਰ ਗੰਡੋਆ ਪਾ ਲੈਣਾ, ਥੱਲੇ ਫਿਲਟਰ ਸਿਸਟਮ ਲਾ ਲੈਣਾ, ਮਤਲਬ ਇੱਟਾਂ, ਉਹਦੇ ਇੱਟਾਂ ਦੇ ਰੋੜੇ, ਬਜਰੀ, ਰੇਤਾ ਪਾ ਕੇ ਤੇ ਉੱਪਰੋਂ ਟਿਪ ਟਿਪ ਕਰਕੇ ਆਪਾਂ ਡ੍ਰਿਪ, ਜਿਵੇਂ ਡ੍ਰਿਪ ਦੇ ਵਿੱਚ ਪਾਣੀ ਗਿਰਦਾ ਗਿਰਨਾ, ਨੀਚੇ ਟੂਟੀ ਲਾ ਕੇ ਜਿਹੜਾ ਉਹਦੇ ਸਰੀਰ ਚੋਂ ਆਪਣਾ ਤਰਲ ਪਦਾਰਥ ਨਿਕਲਦਾ, ਉਹ ਪਾਣੀ ਦੇ ਨਾਲ ਇਕੱਠਾ ਹੋ ਕੇ ਨੀਚੇ ਆ ਜਾਂਦਾ।
ਹੂੰ। ਹਾਂ। ਹੂੰ। ਹਾਂ।
ਉਹ ਵੀ ਇੱਕ ਬਹੁਤ ਜ਼ਿਆਦਾ ਵਧੀਆ ਨਿਊਟ੍ਰੀਸ਼ੀਅਸ ਜਿਹੜਾ ਹੈਗਾ ਉਹ ਲਿਕੁਇਡ ਫਰਟੀਲਾਈਜ਼ਰ, ਉਹਨੂੰ ਆਪਾਂ ਵਰਤ ਸਕਦੇ ਹਾਂ, ਉਹਨੂੰ ਵੀ ਅਸੀਂ ਅਸੀਂ ਵੇਚ ਸਕਦੇ ਹਾਂ।
ਅੱਛਾ। ਠੀਕ ਹੈ। ਅੱਛਾ, ਉਹ ਵੀ ਸਬਜ਼ੀ ਵਾਸਤੇ ਯੂਜ਼ ਹੋ ਜਾਂਦਾ?
ਉਹ ਸਬਜ਼ੀਆਂ, ਫਸਲਾਂ ਦੇ ਉੱਤੇ ਅਸੀਂ ਉਹਨੂੰ ਯੂਜ਼ ਕਰ ਸਕਦੇ ਹਾਂ।
ਯੂਜ਼ ਹੋ ਜਾਂਦਾ। ਅੱਛਾ, ਇਸ ਤੋਂ ਇਲਾਵਾ ਹੋਰ ਪ੍ਰੋਡਕਟ ਕਿਹੜੇ ਕਿਹੜੇ?
ਬਸ ਇਹ ਤਿੰਨ ਪ੍ਰੋਡਕਟ ਇਹਦੇ ਵਿੱਚ ਅਸੀਂ ਜਿਹੜੇ ਹੈਗੇ ਮੇਨ ਇਹਦੇ ਵਿੱਚੋਂ ਜਿਹੜੇ ਹੈਗੇ ਨੇ ਅਸੀਂ ਲੈਂਦੇ ਹਾਂ।
ਠੀਕ ਹੈ। ਔਰ ਜਿਹੜਾ ਤੁਸੀਂ ਦੱਸ ਰਹੇ ਸੀ ਹੋਮ ਗਾਰਡਨਿੰਗ ਵਾਸਤੇ, ਉਹ ਕਿਵੇਂ ਯੂ- ਅ, ਤਿਆਰ ਕਰਦੇ ਹੋ?
ਹਾਂਜੀ, ਉਹ ਦੇਖੋ ਹੁਣ ਜਿਵੇਂ ਹੁਣ ਅਸੀਂ ਗੋਹੇ ਤੋਂ ਤਾਂ ਖਾਦ ਬਣਾ ਲਈ, ਹੋਮ ਗਾਰਡਨਿੰਗ ਵਾਸਤੇ ਅਸੀਂ ਵਧੀਆ ਪੈਕਿੰਗ ਕਰਕੇ ਜਾਂ ਤਾਂ ਇਕੱਲੀ ਖਾਦ ਹੀ ਅਸੀਂ ਬ੍ਰਾਂਡਿੰਗ ਦੇ ਵਿੱਚ ਕਰਕੇ ਨਰਸਰੀਜ਼ ਨੂੰ ਦੇ ਸਕਦੇ ਹਾਂ।
ਹਾਂ। ਹਾਂ।
ਉਸ ਤੋਂ ਬਾਅਦ ਜਿੰਨੀਆਂ ਵੀ ਸਾਡੇ ਘਰਾਂ ਦੇ ਵਿੱਚ ਜਿਨ੍ਹਾਂ ਨੇ ਕਿਚਨ ਗਾਰਡਨਿੰਗ ਦਾ ਕੰਮ ਕਰਦੇ ਉਹਨਾਂ ਨੂੰ ਦੇ ਸਕਦੇ ਹਾਂ।
ਹੂੰ।
ਉਸ ਤੋਂ ਬਾਅਦ ਅਸੀਂ ਇਹਦੀ ਪੋਟਿੰਗ ਮਿਕਸ ਦੇ ਵਿੱਚ ਯੂਜ਼ ਕਰ ਸਕਦੇ ਹਾਂ।
ਠੀਕ ਹੈ।
ਪੋਟਿੰਗ ਮਿਕਸ ਜਿਵੇਂ ਮੈਂ ਦੱਸਿਆ ਕਿ ਸਾਰੇ ਮਿਸ਼ਰਣ ਕਰਕੇ ਇੱਕ ਇਹਨੂੰ ਜਿਹੜਾ ਹੈਗਾ ਇੱਕ ਇਦਾਂ ਦਾ ਮਿਕਸ ਬਣਾ ਦਿਓ ਕਿ ਜਿਹੜੇ ਆਪਣੇ ਫਲੈਟਸ ਵਾਲੇ ਨੇ ਜਾਂ ਕੋਠੀਆਂ ਵਾਲੇ ਨੇ, ਸਿੱਧਾ ਉਹਨੂੰ ਬੋਰੀ ਨੂੰ ਆਪਣੇ ਗਮਲੇ 'ਚ ਖਾਲੀ ਕਰਨ ਤੇ ਉਹਦੇ 'ਚ ਬੂਟਾ ਲਾ ਦੇਣ, ਉਹਨਾਂ ਨੂੰ ਕਿਤੋਂ ਬਾਹਰੋਂ ਖਾਦ ਲਿਆਉਣ ਦੀ ਕੋਈ ਲੋੜ ਨਹੀਂ, ਕੋਈ ਲੋੜ ਨਹੀਂ।
ਹਾਂ, ਉਹਨਾਂ ਨੂੰ ਮਤਲਬ ਰੈਡੀਮੇਡ ਮਿਲ ਜੇ ਸਾਰਾ ਉਹਨਾਂ ਨੂੰ।
ਜੀ
ਛੋਟੇ ਛੋਟੇ ਨਾ ਵਰਮੀ ਕੰਪੋਸਟ ਬਹੁਤ ਲੋਕਾਂ ਨੇ ਪਿੰਡਾਂ 'ਚ ਕੀਤੇ ਆ ਤਿਆਰ, ਆਪਣੇ ਲੈਵਲ ਤੇ ਹਰ ਕੋਈ ਕਰਦਾ ਹੀ ਹੈ।
ਜੀ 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 ਜੀ
ਉਹ ਕੁਝ ਤਾਂ ਉਹਨਾਂ ਨੂੰ ਆਪਣੇ ਖੇਤਾਂ ਵਿੱਚ ਯੂਜ਼ ਕਰ ਲੈਂਦੇ ਆ, ਕੁਝ ਉਹਨਾਂ ਨੂੰ ਬਿਜ਼ਨਸ ਤੌਰ ਤੇ ਲੈਂਦੇ ਆ, ਪਰ ਉਹਨਾਂ ਦਾ ਕੰਮ ਫੇਲ ਹੋ ਜਾਂਦਾ।
ਹਾਂ ਹੂੰ
ਉਹਦਾ ਕਾਰਨ ਕੀ? ਮਤਲਬ ਸੇਲ ਕਿਉਂ ਨਹੀਂ ਕਰ ਪਾਉਂਦੇ, ਜਾਂ ਤੁਹਾਡਾ ਸੇਲ ਦਾ ਤਰੀਕਾ ਕੀ ਹੈ?
ਸੇ ਮੈਂ ਮੈਂ ਆਪਣੇ ਕਿਸਾਨ ਵੀਰਾਂ ਨੂੰ ਇਹੀ ਦੱਸਣਾ ਚਾਹੁੰਦਾ, ਜਿਹੜੀ ਸੇਲ ਹੈਗੀ ਹੈ ਜੀ, ਉਹ ਥੋੜਾ ਜਿਹਾ ਤੁਹਾਨੂੰ ਕੇਅਰਫੁਲ ਹੋ ਕੇ ਆਪਣਾ ਥੋੜਾ ਵਿਉਂਤਬੰਦੀ ਨਾਲ ਕੰਮ ਕਰਨਾ ਪਊਗਾ। ਉਹ ਕੀ ਹੈ ਕਿ ਸਭ ਤੋਂ ਪਹਿਲਾਂ ਤਾਂ ਸਾਨੂੰ ਦੇਖਣਾ ਪਊ ਸਾਡੀ ਮਾਰਕੀਟ ਕੀ ਹੈ।
ਹੂੰ। ਹਾਂ।
ਇਹਦੀ ਐਡੀ ਵੱਡੀ ਮਾਰਕੀਟ ਹੈ, ਜੇਕਰ ਤਾਂ ਤੁਸੀਂ ਪੂਰੇ ਪੰਜਾਬ ਦਾ ਵੀ ਗੋਹਾ ਲੈ ਕੇ ਉਹਦੀ ਵੀ ਵਰਮੀ ਕੰਪੋਸਟ ਬਣਾ ਲਓ ਤਾਂ ਵੀ ਤੁਸੀਂ ਡਿਮਾਂਡ ਪੂਰੀ ਨਹੀਂ ਕਰ ਸਕਦੇ। ਹੁਣ ਤੁਸੀਂ ਕਹੋਗੇ ਜੀ ਇਹ ਡਿਮਾਂਡ ਅਸੀਂ ਤਾਂ ਕਿਸੇ ਜ਼ਿਮੀਂਦਾਰ ਤੋਂ ਸੁਣਿਆ ਨਹੀਂ ਹੈਗਾ ਵੀ ਉਹ ਦਸ ਕੱਟੇ ਗੰਡੋਆ ਖਾਦ ਦੇ ਲੈ ਕੇ ਆ ਰਿਹਾ।
ਅੱਛਾ। ਹਾਂ, ਕੋਈ ਗੋਹਾ ਖਰੀਦਦਾ ਹੋਊਗਾ।
ਦੇਖੋ, ਮੈਂ ਜਦੋਂ ਇਹਦੀ ਡਿਮਾਂਡ ਗਿਣਾਵਾਂਗਾ ਜੀ ਤੁਹਾਨੂੰ ਮੈਂ ਦੱਸ ਦਿੰਦਾ, ਪਹਿਲੀ ਸਭ ਤੋਂ ਪਹਿਲੀ ਡਿਮਾਂਡ ਇਹਦੀ ਨਰਸਰੀਜ਼ ਦੇ ਵਿੱਚ ਹੈ।
ਸਹੀ ਗੱਲ ਹੈ। ਹਾਂ।
ਜਿਹੜੀਆਂ ਸਜਾਵਟੀ ਬੂਟਿਆਂ ਦੀਆਂ ਨਰਸਰੀਆਂ, ਉੱਥੇ ਛੋਟੀ ਪੈਕਿੰਗ ਇੱਕ ਕਿਲੋ, ਦੋ ਕਿਲੋ, ਪੰਜ ਕਿਲੋ ਦੀ ਵਿਕਦੀ ਹੈ।
ਠੀਕ ਹੈ।
ਫਿਰ ਉਸ ਤੋਂ ਬਾਅਦ ਜਿਹੜੀ ਅਗਲੀ ਤੁਹਾਡੀ ਡਿਮਾਂਡ ਆਈ, ਉਹ ਆਈ ਤੁਹਾਡੀ ਜਿਹੜੀਆਂ ਪੌਦ ਵਾਲੀਆਂ ਨਰਸਰੀਆਂ ਪਨੀਰੀ ਬਣਾਉਂਦੀਆਂ ਨੇ, ਪਨੀਰੀ ਵਾਲੀ ਨਰਸਰੀਆਂ ਹੋ ਗਈਆਂ।
ਅੱਛਾ, ਠੀਕ ਹੈ।
ਫਿਰ ਉਸ ਤੋਂ ਬਾਅਦ ਜਿੰਨੇ ਵੀ ਸਬਜ਼ੀ ਦੇ ਕਿਸਾਨ ਨੇ ਉਹ ਹੋ ਗਏ। ਸਬਜ਼ੀ ਦੇ ਕਿਸਾਨਾਂ ਤੋਂ ਬਾਅਦ ਤੁਹਾਡੇ ਫਲੋਰੀਕਲਚਰ, ਜਿਹੜੇ ਫੁੱਲਾਂ ਦੀ ਖੇਤੀ ਕਰਦੇ ਨੇ, ਗੇਂਦੇ ਵਾਲੇ ਹੋ ਗਏ, ਉਹ ਸਾਰੇ ਕਿਸਾਨ ਹੋ ਗਏ। ਫਿਰ ਤੁਹਾਡੇ ਜਿੰਨੇ ਸਕੂਲ, ਕਾਲਜ, ਯੂਨੀਵਰਸਿਟੀ ਜਿੱਥੇ ਲੈਂਡਸਕੇਪਿੰਗ ਦਾ ਕੰਮ ਹੋ ਰੱਖਿਆ, ਜਿੱਥੇ ਗਮਲੇ ਹੀ ਗਮਲੇ ਪਏ ਨੇ, ਉਹ ਸਾਰਿਆਂ ਦੇ ਵਿੱਚ ਪੈਂਦੀ ਹੈ। ਫਿਰ ਜਿੰਨੇ ਵੱਡੇ ਵੱਡੇ ਰਿਜ਼ੋਰਟਸ ਨੇ ਸਾਡੇ, ਰਿਜ਼ੋਰਟਸ ਦੇ ਵਿੱਚ ਇਹ ਪੈਂਦੀ ਹੈ। ਰਿਜ਼ੋਰਟਸ ਤੋਂ ਬਾਅਦ ਤੁਸੀਂ ਆਜੋ ਜੀ, ਜਿੰਨੀਆਂ ਕਲੋਨੀਜ਼ ਡਿਵੈਲਪ ਹੋਈਆਂ ਨੇ, ਉਹਨਾਂ ਜਿੰਨੇ ਪਾਰਕ ਨੇ, ਪਾਰਕ ਦੇ ਵਿੱਚ ਤੁਸੀਂ ਦੇਖਿਆ ਹੋਣਾ ਕਿ ਆਲੇ ਦੁਆਲੇ ਝੂਲੇ ਲੱਗੇ।
ਟਰਾਈ ਸਿਟੀ ਖਾਸ ਕਰਕੇ।
ਹਾਂ, ਚੰਡੀਗੜ੍ਹ ਤਾਂ ਸਾਡੀ ਮੈਕਸਿਮਮ ਟਰਾਈ ਸਿਟੀ ਦੇ ਵਿੱਚ ਜਿੰਨੇ ਵੀ ਬਿਲਡਰ ਨੇ, ਸਾਡੇ ਕੋਲ ਹੀ ਖਾਦ ਜਿਹੜੀ ਹੈਗੀ ਉਹ ਜਾ ਰਹੀ ਹੈ।
ਠੀਕ ਹੈ।
ਜਿੰਨੇ ਵੀ ਵੱਡੇ ਵੱਡੇ ਬਿਲਡਰ ਨੇ, ਉਹ ਹੋ ਗਿਆ। ਇਸ ਤੋਂ ਬਾਅਦ ਜਿਹੜੀ ਸਭ ਤੋਂ ਵੱਡੀ ਮਾਰਕੀਟ ਉਹ ਜੈਵਿਕ ਖੇਤੀ ਵਾਲੇ ਕਿਸਾਨ ਨੇ, ਜਿਹੜੇ ਸਾਡੇ ਕਿਸਾਨ ਜੈਵਿਕ ਖੇਤੀ ਕਰਦੇ ਨੇ, ਉਹ ਇਹਨੂੰ ਖਰੀਦਦੇ ਨੇ। ਉਸ ਤੋਂ ਬਾਅਦ ਜਿਹੜੇ ਹੈਗੇ ਸਾਡੇ ਕਸ਼ਮੀਰ ਔਰ ਹਿਮਾਚਲ ਦੇ ਕਿਸਾਨ, ਤੁਹਾਨੂੰ ਮੈਂ ਦੱਸ ਕੇ ਬੜੀ ਖੁਸ਼ੀ ਹੁੰਦੀ ਹੈ ਕਿ ਜਿਹੜੇ ਸਾਡੇ ਕਿਸਾਨ ਨੇ ਕਸ਼ਮੀਰ ਔਰ ਹਿਮਾਚਲ ਦੇ, ਉਹ ਟਰੱਕਾਂ ਦੇ ਟਰੱਕ ਖਰੀਦਦੇ ਨੇ।
ਅੱਛਾ, ਪੰਜਾਬ ਤੋਂ?
ਪੰਜਾਬ ਤੋਂ, ਯੂਪੀ ਤੋਂ। ਉਹਨਾਂ ਕੋਲੋਂ ਪੰਜਾਬ ਤੋਂ ਤਾਂ ਪੂਰੀ ਨਹੀਂ ਹੁੰਦੀ, ਉਹ ਯੂਪੀ ਤੋਂ ਵੀ, ਦਿੱਲੀ ਤੋਂ ਵੀ, ਹਰਿਆਣੇ ਤੋਂ ਵੀ ਜਿਹੜੇ ਹੈਗੇ ਨੇ ਉਹ ਟਰੱਕਾਂ ਦੇ ਟਰੱਕ ਖਰੀਦਦੇ।
ਹਾਂ, ਅੱਛਾ, ਤੁਸੀਂ ਇਹਦਾ ਮਤਲਬ ਇਹ ਕਿ ਸਕੋਪ ਤਾਂ ਪੰਜਾਬ ਦੇ ਵਿੱਚ ਹੈ ਇਹਦਾ ਕਾਫੀ।
ਸਕੋਪ ਅਸੀਂ ਅਸੀਂ ਹਿਮਾਚਲ ਦੇ ਵੀ ਜੜ੍ਹਾਂ 'ਚ ਬੈਠੇ ਹਾਂ ਤੇ ਹਿਮਾਚਲ ਦੇ ਔਰ ਜੇ ਐਂਡ ਕੇ ਦੀ ਵੀ ਜੜ੍ਹਾਂ 'ਚ ਬੈਠੇ ਹਾਂ। ਜੇਕਰ ਸਾਡਾ ਕਿਸਾਨ ਪਠਾਨਕੋਟ ਦਾ ਕਿਸਾਨ ਨੂੰ ਕਸ਼ਮੀਰ ਨੇੜੇ ਹੈ ਕਿ ਸਿਰਸੇ ਦੇ ਕਿਸਾਨ ਨੂੰ ਕਸ਼ਮੀਰ ਨੇੜੇ ਹੈ। ਹੁਣ ਜੇਕਰ ਸਾਡਾ ਪਠਾਨਕੋਟ ਦਾ ਕਿਸਾਨ, ਹੁਸ਼ਿਆਰਪੁਰ ਦਾ ਕਿਸਾਨ ਇਹ ਸਟੈਪ ਹੀ ਨਹੀਂ ਚੱਕੇਗਾ, ਕਰੇਗਾ ਹੀ ਨਹੀਂ, ਫਿਰ ਤੇ ਉਹ ਸਿਰਸੇ ਤੋਂ ਹੀ ਲੈਣਾ ਪਊਗਾ ਨਾ ਉਹਨਾਂ ਨੂੰ, ਜਾਂ ਕਿਤੋਂ ਹੋਰ ਦੂਜੀ ਜਗ੍ਹਾ ਤੋਂ ਲੈਣਾ ਪਏਗਾ। ਮੇਰਾ ਜੀ ਜਿਹੜਾ ਹੈਗਾ ਜ਼ਿਆਦਾ ਆਨਲਾਈਨ ਹੀ ਹੈ। ਅਸੀਂ ਜਿਹੜਾ ਹੈਗਾ ਉਹਨੂੰ ਗਾਰਡਨਿੰਗ ਪ੍ਰੋਡਕਟ ਦੇ ਵਿੱਚ ਜ਼ਿਆਦਾ ਸਾਡੀ ਸੇਲ ਹੈਗੀ। ਉਸ ਤੋਂ ਬਿਨਾਂ ਥੋੜਾ ਬਹੁਤ ਅਸੀਂ ਜਿਹੜਾ ਹੈਗਾ ਹਿਮਾਚਲ ਔਰ ਕਸ਼ਮੀਰ ਦਾ ਵੀ ਕਰਦੇ ਹਾਂ। ਜਿਹੜੇ ਸਾਡੇ ਨੋਨ ਕਿਸਾਨ ਨੇ, ਜਿਹੜੇ ਸਾਡੇ ਕੁਝ ਸਾਨੂੰ ਜਾਣਦੇ ਨੇ, ਜਾਣਕਾਰ ਨੇ, ਉਹਨਾਂ ਨੂੰ ਵੀ ਕਰਦੇ ਹਾਂ, ਕਿਉਂਕਿ ਸਾਡੇ ਕੋਲੋਂ ਅਰਬਨ ਗਾਰਡਨਿੰਗ ਦੇ ਵਿੱਚ ਹੀ ਇਹਦਾ ਜਿਹੜਾ ਹੈਗਾ ਉਹੀ ਸਾਨੂੰ ਘੱਟ ਪੈ ਜਾਂਦੀ ਆ, ਤੇ ਅਸੀਂ ਇਸ ਕਰਕੇ ਫਿਰ ਉਹ ਵੱਡੇ ਜਿਹੜੇ ਆਰਡਰ ਨਹੀਂ ਲੈਂਦੇ। ਅਸੀਂ ਜਿਹੜਾ ਆਨਲਾਈਨ ਹੀ ਆ, ਜਿਹੜੇ ਸਾਡੇ ਚੰਡੀਗੜ੍ਹ 'ਚ ਰਿਜ਼ੋਰਟ ਨੇ, ਕੰਪਨੀਆਂ ਨੇ, ਹਨਾ, ਸਕੂਲ, ਕਾਲਜ, ਯੂਨੀਵਰਸਿਟੀਜ਼ ਨੇ, ਸਾਡਾ ਸਾਰਾ ਸਾਰੇ ਸਾਡੇ।
ਤੁਸੀਂ ਆਨਲਾਈਨ ਕਰ ਰਹੇ ਹੋ ਹਨਾ, ਕਿਉਂਕਿ ਤੁਸੀਂ ਦੱਸਿਆ ਕਿ ਡਿਜੀਟਲ ਮਾਰਕੀਟ ਤੁਹਾਨੂੰ ਨੌਲੇਜ ਹੈ, ਪਰ ਕੁਝ ਕਿਸਾਨ ਮੰਨ ਲਓ ਉਹ ਥੋੜੇ ਘੱਟ ਪੜ੍ਹੇ ਲਿਖੇ ਨੇ ਜਾਂ ਉਹ ਇਸ ਚੀਜ਼ ਤਾਂ ਨਹੀਂ ਪੈਂਦੇ ਕਿ ਅੱਜਕੱਲ ਫਰਾਡ ਬਹੁਤ ਜ਼ਿਆਦਾ ਉਹ ਉਹ ਕਿਵੇਂ ਮਤਲਬ ਇਹ ਤੋਂ ਫਿਰ ਬੈਨੀਫਿਟ ਲੈ ਸਕਦੇ ਆ?
ਜੀ, ਸਰ, ਮੈਂ ਜਿਵੇਂ ਦੱਸਿਆ, ਪੰਜਾਬ ਵਰਮੀ ਕੰਪੋਸਟਿੰਗ ਟ੍ਰੇਨਿੰਗ ਸੈਂਟਰ ਸਾਡਾ ਜਿਹੜੀ ਸੰਸਥਾ ਹੈਗੀ ਹੈ, ਠੀਕ ਹੈ, ਅਸੀਂ ਇਹਦੇ 'ਚ ਇੱਕ ਇੱਕ ਤਾਂ ਵਰਮੀ ਕੰਪੋਸਟ ਦਾ ਇਨੀਸ਼ੀਏਟਿਵ ਤਾਂ ਅਸੀਂ ਕਰ ਹੀ ਰਹੇ ਹਾਂ। ਅਸੀਂ ਇੱਕ ਦੂਜਾ ਇਨੀਸ਼ੀਏਟਿਵ ਹੈਗਾ ਸਾਡਾ ਫਾਰਮ ਟੂ ਫੋਕ, ਮਤਲਬ ਕਿਸਾਨ ਦੇ ਖੇਤ ਤੋਂ ਸਿੱਧਾ ਪਲੇਟ ਤੱਕ। ਉਹਦਾ ਮਤਲਬ ਇਹ ਹੈ ਕਿ ਕਿਸਾਨ ਆਪਣੀ ਚੀਜ਼, ਚਾਹੇ ਉਤਪਾਦ ਕੋਈ ਵੀ ਪੈਦਾ ਕਰੇ, ਸਬਜ਼ੀ ਹੈ, ਚਾਹੇ ਵਰਮੀ ਕੰਪੋਸਟ ਹੈ, ਚਾਹੇ ਖੁੰਬਾਂ ਨੇ, ਠੀਕ ਹੈ, ਚਾਹੇ ਉਹ ਫੁੱਲ ਨੇ, ਉਹ ਸਿੱਧਾ ਜਿਹੜਾ ਕੰਜ਼ਿਊਮਰ ਤੱਕ ਪਹੁੰਚਾਵੇ। ਉਹਦੇ ਵਾਸਤੇ ਅਸੀਂ ਜਿਹੜਾ ਹੈਗਾ ਇੱਕ ਜਿਹੜਾ ਜਿਹੜਾ ਕੋਰਸ ਹੈਗਾ ਉਹ ਵੀ ਅਸੀਂ ਆਫਰ ਕਰ ਰਹੇ ਹਾਂ। ਉਹਦੇ ਵਿੱਚ ਅਸੀਂ ਕਿਸਾਨਾਂ ਨੂੰ ਬੇਸਿਕ ਜਾਣਕਾਰੀ ਦਿੰਦੇ ਹਾਂ ਕਿ ਸਾਡੀ WhatsApp marketing ਕੀ ਹੈ, ਸਾਡੀ ਡਿਜੀਟਲ ਮਾਰਕੀਟਿੰਗ ਕੀ ਹੈ, Facebook marketing ਕੀ ਹੈ, ਤੇ ਸਾਡੀ ਜਿਹੜੀ ਹੈਗੀ ਹੈ ਆਪਣੇ ਅਸੀਂ YouTube ਤੋਂ ਅਸੀਂ ਕਿੱਦਾਂ ਅਸੀਂ ਜਨਰੇਟ ਕਰ ਸਕਦੇ ਹਾਂ ਆਪਣਾ ਬਿਜ਼ਨਸ ਨੂੰ, YouTube views ਤੋਂ ਨਹੀਂ, ਆਪਣੇ ਬਿਜ਼ਨਸ ਨੂੰ ਕਿੱਦਾਂ ਪ੍ਰਮੋਟ ਕਰ ਸਕਦੇ ਹਾਂ।
ਠੀਕ ਹੈ।
ਅਸੀਂ Facebook ਤੋਂ ਕਿੱਦਾਂ ਲੀਡ, ਜਿਵੇਂ ਮੈਂ ਆਪਣੀ ਪਹਿਲੀ ਸੇਲ Facebook ਤੋਂ, ਮੈਨੂੰ ਤਾਂ ਕੋਈ, ਮੈਂ ਬੈਂਕ ਦੇ ਵਿੱਚ ਸੀਗਾ, ਮੈਨੂੰ ਤਾਂ ਕੋਈ ਜਾਣਦਾ ਨਹੀਂ, ਮੈਂ ਕਿੱਦਾਂ ਵੇਚਾਂ, ਕਿਹਨੂੰ ਬਣਾਵਾਂ, ਤੇ ਉਹ ਮੇਰਾ ਦਿਮਾਗ ਉਸ ਤਰ੍ਹਾਂ ਉਸ ਹਿਸਾਬ ਨਾਲ ਉਸ ਤਰ੍ਹਾਂ ਪਲੈਨਿੰਗ ਕੀਤੀ। ਤੇ ਮੈਂ ਕਿਸਾਨਾਂ ਨੂੰ ਵੀ ਇਹ ਚੀਜ਼ ਉਹਨੂੰ ਬੇਸਿਕ ਉਹਨਾਂ ਨੂੰ ਆਈਡੀਆ ਦਿੰਦਾ, ਕਿਉਂਕਿ ਔਰ ਦੂਜਾ ਅਸੀਂ ਪੈਕਿੰਗ ਦੇ ਉੱਤੇ ਵੀ ਆਈਡੀਆ ਦਿੰਦੇ ਹਾਂ, ਕਿਉਂਕਿ ਤੁਸੀਂ ਇੱਕ ਕੁਐਸਚਨ ਕੀਤਾ ਸੀਗਾ, ਉਹ I think ਉਹ ਮੈਂ ਸਕਿਪ ਕਰ ਗਿਆ, ਕਿ ਕਿਸਾਨ ਕਹਿੰਦੇ ਵਿਕਦੀ ਨਹੀਂ। ਉਹ ਵਿਕਦੀ ਭਾਜੀ ਇਸ ਕਰਕੇ ਨਹੀਂ, ਜਦ ਸਾਡੀ ਚੀਜ਼ ਪ੍ਰੈਜ਼ੈਂਟੇਬਲ ਹੋਏਗੀ ਉਦੋਂ ਹੀ ਵਿਕੇਗੀ। ਹੁਣ ਤੁਸੀਂ ਮੇਰਾ ਪੰਜ ਕਿਲੋ ਦਾ ਪੈਕਟ ਦੇਖੋ, ਸਾਡੀ ਜਿਹੜੀ ਪੰਜ ਕਿਲੋ ਦੀ ਪੈਕਿੰਗ ਹੈ, ਉਹ ਲੈਮੀਨੇਟਡ ਪੈਕਿੰਗ ਹੈ। ਉਹ ਜਿੱਦਾਂ ਦੀ ਆਪਣਾ ਸਰਫ ਐਕਸਲ ਜਾਂ ਹੋਰ ਜਿਹੜੇ ਆਪਣੇ ਡਿਟਰਜੈਂਟ ਔਰ ਵਧੀਆ ਬ੍ਰਾਂਡ ਹੁੰਦੇ ਨੇ, ਉਹ ਉੱਦਾਂ ਦੀ ਪੈਕਿੰਗ ਹੈਗੀ ਆ ਉਹ, ਠੀਕ ਹੈ।
ਹੂੰ ਹੂੰ
ਉਹਦਾ ਮੈਂ ਤਕਰੀਬਨ ਤਿੰਨ ਗੁਣਾ ਜ਼ਿਆਦਾ, ਜਿਹੜਾ ਆਮ ਪਿੰਡ ਵਾਲਾ ਕਿਸਾਨ ਜੇ ਵਰਮੀ ਕੰਪੋਸਟ ਬਣਾਵੇ, ਤਿੰਨ ਤੋਂ ਚਾਰ ਗੁਣਾ ਜ਼ਿਆਦਾ ਉਹਦਾ ਹੋਲਸੇਲ 'ਚ ਜ਼ਿਆਦਾ ਪ੍ਰਾਈਸ ਮਿਲ ਜਾਂਦਾ, ਕਿਉਂਕਿ ਜਿਹੜਾ ਅੱਗੇ ਜਿਹੜਾ ਜਿਹਨੇ ਹੋਲਸੇਲ 'ਚ ਖਰੀਦੀ, ਉਹਨੂੰ ਵੇਚ ਕੇ ਵੀ ਉਹਦਾ ਚਾਰ ਪੰਜ ਗੁਣਾ ਜ਼ਿਆਦਾ ਪ੍ਰਾਈਸ ਮਿਲਦਾ।
ਹਾਂ, ਮੈਂ ਦੋਨਾਂ ਦਾ ਵ- ਜਿਹੜਾ ਪ੍ਰੋਫਿਟ।
ਦੋਨਾਂ ਦਾ ਫਾਇਦਾ ਹੈ। ਤੁਹਾਨੂੰ ਬ੍ਰਾਂਡਿੰਗ ਦੇ ਉੱਤੇ ਜਾਣਾ ਪਏਗਾ, ਤੁਹਾਨੂੰ ਸਹੀ ਮਾਰਕੀਟ ਮਾਰਕੀਟ ਨੂੰ ਟੈਪ ਕਰਨਾ ਪਏਗਾ।
ਹਾਂ ਹੂੰ
ਇਹੀ ਸਾਡਾ ਜਿਹੜਾ ਮੂਲ ਮੰਤਰ ਹੈਗਾ ਕਿ ਇਹਨੂੰ ਅਪਣਾਓ, ਮਤਲਬ ਇਦਾਂ ਦੇ ਤਰੀਕੇ ਅਪਣਾਓ ਤਾਂ ਕਿ ਤੁਸੀਂ ਆਪਣੇ ਬਿਜ਼ਨਸ ਦੇ ਵਿੱਚ, ਚਾਹੇ ਤੁਸੀਂ ਖੁੰਬਾਂ ਦਾ ਖੇਤੀ ਕਰ ਰਹੇ ਹੋ, ਚਾਹੇ ਤੁਸੀਂ ਹੋਰ ਕੋਈ ਆਪਣਾ ਅਚਾਰ ਬਣਾ ਰਹੇ ਹੋ ਘਰ, ਚਾਹੇ ਤੁਸੀਂ ਵਰਮੀ ਕੰਪੋਸਟ ਬਣਾ ਰਹੇ ਹੋ, ਤੁਹਾਨੂੰ ਕਾਮਯਾਬੀ ਮਿਲੇਗੀ ਮਿਲੇਗੀ।
ਹੂੰ ਹਾਂ। ਅੱਛਾ, ਇਹ ਤੁਸੀਂ ਦੱਸਿਆ ਤੁਸੀਂ ਟਰਾਈ ਸਿਟੀ ਚੋਂ ਹਨਾ, ਇੱਥੇ ਤੁਸੀਂ ਅ, ਨੇੜੇ ਆ, ਤੁਹਾਨੂੰ ਆਪਣੀ ਮਾਰਕੀਟ ਨੇੜੇ ਆ।
ਜੀ ਜੀ।
ਜਿਹੜੇ ਲੋਕ, ਜਿਹੜੇ ਕਿਸਾਨ ਖਾਸ ਕਰਕੇ ਮੰਨ ਲਓ ਬਠਿੰਡਾ, ਕੋਈ ਅੰਮ੍ਰਿਤਸਰ ਹੈ, ਕੋਈ ਫਰੀਦਕੋਟ ਬੈਠਾ, ਕੋਈ ਹੋਰ ਪਿੰਡਾਂ 'ਚ ਬੈਠਾ, ਉਹਨਾਂ ਦੀ ਮਾਰਕੀਟਿੰਗ ਮੰਨ ਲਓ ਡਿਜੀਟਲ ਵੀ ਉਹਨਾਂ ਨੂੰ ਬਿਲਕੁਲ ਨਹੀਂ ਆਉਂਦਾ, ਮੰਨ ਲਓ ਉਹਨਾਂ ਨੂੰ ਕੁਝ ਨਹੀਂ ਆਉਂਦਾ, ਤਾਂ ਉਹ ਉਹ ਇਹਨੂੰ ਯੂਜ਼ ਕਿੱਥੇ ਕਰਨ ਹੋਰ?
ਹੂੰ ਹੂੰ ਜੀ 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 ਹੂੰ ਸਰ ਦੇਖੋ, ਸਭ ਤੋਂ ਪਹਿਲਾਂ ਤਾਂ ਉਹ ਆਪਣੇ ਕੋਲ ਯੂਜ਼ ਕਰਨ, ਆਪ ਰਿਜ਼ਲਟ ਦੇਖਣ ਇਹਦਾ।
ਹਾਂ ਹਾਂ
ਜਦੋਂ ਉਹਨਾਂ ਨੂੰ ਕੌਨਫੀਡੈਂਸ ਆਵੇ ਕਿ ਹਾਂ ਯਾਰ, ਚੀਜ਼ ਵਾਕਈ ਕਮਾਲ ਦੀ ਹੈ, ਫਿਰ ਹਰ ਕਿਸਾਨ, ਤੁਸੀਂ ਇਹ ਚੀਜ਼ ਮੰਨੋਗੇ, ਮੇਰੇ ਸਾਡੇ ਦਰਸ਼ਕ ਵੀ ਮੰਨਣਗੇ ਕਿ ਹਰ ਕਿਸਾਨ ਜਿਹੜਾ ਵੱਡਾ ਕਿਸਾਨ ਹੈ, ਅੱਠ ਦਸ ਪੰਦਰਾਂ ਕਿੱਲੇ ਵਾਲਾ, ਉਹ ਇੱਕ ਕਿੱਲਾ ਆਪਣੇ ਲਈ ਬਿਨਾਂ ਕੈਮੀਕਲ ਤੋਂ ਲਗਾਉਂਦਾ।
ਹਾਂ ਹਾਂ ਹੂੰ ਹਾਂ
ਚਾਹੇ ਉਹ ਸਬਜ਼ੀ ਹੈ, ਅੱਧਾ ਕਿੱਲਾ ਸਬਜ਼ੀ ਲਾਈ ਹੈ ਉਹਨੇ, ਅੱਧਾ ਕਿੱਲੋ ਅੱਧਾ ਕਿੱਲਾ ਝੋਨਾ ਲਾਇਆ ਜਾਂ ਕਣਕ ਲਾਈ ਹੈ, ਉਹ ਬਿਨਾਂ ਕੈਮੀਕਲ ਤੋਂ ਲਗਾਉਂਦਾ।
ਕਣਕ ਲਾਈ।
ਬਾਕੀ ਜਿਹੜੀ ਮੰਡੀ ਲਈ ਲਗਾਉਂਦਾ, ਉਹਦੇ 'ਚ ਜੋ ਕਰਦਾ ਕੈਮੀਕਲ ਦੇ ਨਾਲ, ਰਸਾਇਣਾਂ ਨਾਲ, ਉਹ ਸਾਨੂੰ ਪਤਾ।
ਹਾਂ
ਪਰ ਜਿਹੜੀ ਉਹ ਇੱਕ ਕਿੱਲਾ ਲਗਾਉਂਦਾ, ਤੁਸੀਂ ਜੇਕਰ ਤੁਹਾਡੇ ਕੋਲ ਆਪਣਾ ਇੱਕ ਕਿੱਲੇ ਦੇ ਵਿੱਚ ਇਹਦੀ ਤਕਰੀਬਨ ਇੱਕ ਟਨ ਦੀ ਜਿਹੜੀ ਹੈਗੀ ਉਹ ਸਿਫਾਰਿਸ਼ ਹੈ ਖੇਤੀ ਮਾਹਰਾਂ ਵੱਲੋਂ ਵੀ ਇੱਕ ਟਨ ਇੱਕ ਖੇਤ ਦੇ ਵਿੱਚ ਪੈਣੀ ਹੈ, ਇੱਕ ਕਿੱਲੇ ਦੇ ਵਿੱਚ।
ਠੀਕ ਹੈ, ਠੀਕ, ਇੱਕ ਕਿੱਲੇ ਦੇ ਵਿੱਚ।
ਹਾਂ, ਇੱਕ ਟਨ ਹੋ ਗਿਆ ਹਜ਼ਾਰ ਕਿੱਲੋ।
ਹਾਂ
ਤਾਂ ਹਜ਼ਾਰ ਕਿੱਲੋ ਅਗਰ ਅਸੀਂ ਇੱਕ ਕਿਸਾਨ ਨੂੰ ਵੇਚ ਸਕਦੇ ਹਾਂ, ਤਾਂ ਅਸੀਂ ਸਾਡੇ ਕੋਲ ਦਸ ਪੰਦਰਾਂ ਕਿਸਾਨ ਹੀ ਇਦਾਂ ਦੇ ਲੱਭਣੇ ਨੇ ਜੀ।
ਹੂੰ ਹਾਂ ਹਾਂ
ਆਪਣੀ ਰਿਸ਼ਤੇਦਾਰੀ 'ਚ ਇੰਨੇ ਹੋ ਜਾਂਦੇ ਨੇ। ਤੁਸੀਂ ਫੋਨ ਫੋਨ ਕਰਕੇ ਪਤਾ ਕਰੋ, ਹਾਂਜੀ ਭਾਜੀ, ਤੁਹਾਨੂੰ ਪਤਾ ਹੈ ਕਿਹੜੇ ਕਿਸਾਨ ਕੋਲ ਕਿੰਨੀ ਜ਼ਮੀਨ ਹੈ, ਤੁਹਾਨੂੰ ਪਤਾ ਕਿ ਵੱਡਾ ਕਿਸਾਨ ਹੈ, ਉਹਨੂੰ ਪੁੱਛੋ, ਭਾਜੀ ਆਪ ਇੱਕ ਕਿੱਲਾ ਤੁਸੀਂ ਲਾਉਂਦੇ ਹੋ, ਮੈਂ ਤਾਂ ਲਾਉਂਦਾ।
ਹੂੰ
ਉਹਦਾ ਜਵਾਬ ਇਹੀ ਹੋਊਗਾ, ਹਾਂਜੀ ਭਾਜੀ ਲਗਾਉਂਦੇ ਆ। ਤੇ ਭਾਜੀ ਅਸੀਂ ਗੰਡੋਆ ਖਾਦ ਬਣਾਉਂਦੇ ਇੱਕ ਕਿੱਲੇ 'ਚੋਂ, ਇੱਕ ਕਿੱਲੇ 'ਚ ਇਹ ਪਾਓ, ਇਹਦਾ ਨਜ਼ਾਰਾ ਦੇਖੋ।
ਹੂੰ ਹਾਂ
ਪਰ ਅਸੀਂ ਕੀ ਕਰਦੇ ਹਾਂ? ਅਸੀਂ ਉਹਨਾਂ ਨੂੰ ਕਹਿੰਦੇ ਹਾਂ ਕਿ ਬਾਈ ਆਹ ਲੈ ਫੜ, ਆਹ ਸਾਡੇ ਝੋਨਾ ਕਣਕ 'ਚ ਪਾ ਲਾ।
ਹਾਂ
ਉਹਦੇ ਕਿਸੇ ਨੇ ਨਹੀਂ ਪਾਣੀ, ਕਿਉਂਕਿ ਉਹ ਜ਼ਮੀਨਾਂ ਅਸੀਂ ਨਸ਼ੇ ਤੇ ਲਾਤੀਆਂ, ਰਸਾਇਣ ਪਾ ਪਾ ਕੇ।
ਹਾਂ, ਉਹਦਾ ਅਸਰ ਨਹੀਂ ਕਰਨਾ, ਅਸਰ ਨਹੀਂ ਹੋਣਾ।
ਜਦੋਂ ਉਹ ਇੱਕ ਕਿੱਲੇ ਜਿਹੜੇ ਆਪਣੇ ਖੇਤ ਲਈ ਪਾ ਰਿਹਾ, ਜਿਹਨੂੰ ਉਹਦੀ ਮਤਲਬ ਜਿਹੜਾ ਆਪਣੇ ਲਈ ਧਿਆਨ ਨਾਲ ਉਹ ਬਣਾ ਖੇਤੀ ਕਰ ਰਿਹਾ ਆਪਣੇ ਘਰ ਵਾਸਤੇ, ਆਪਣੇ ਬੱਚਿਆਂ ਵਾਸਤੇ, ਜਦੋਂ ਉਹਦੇ ਵਿੱਚ ਪਾ ਕੇ ਰਿਜ਼ਲਟ ਦੇਖੇਗਾ ਤਾਂ ਹੀ ਉਹ ਫਿਰ ਅਗਲੇ ਆਪਣੇ ਜਿਹੜੇ ਉਹਦੇ ਦਸ ਕਿੱਲੇ ਨੇ ਜਾਂ ਬਾਰਾਂ ਕਿੱਲੇ ਹੋਰ ਜਿਹੜੇ ਬਚ ਗਏ ਉਹਦੇ ਵਿੱਚ ਪਾਏਗਾ ਨਾ।
ਹੂੰ ਹਾਂਜੀ।
ਆਪਾਂ ਜੇਕਰ ਉਹਨੂੰ ਬਾਰਾਂ ਕਿੱਲਿਆਂ ਬਾਰੇ ਕਹਿ ਦਿੱਤਾ ਤੇ ਉਹਨੇ ਨਾ ਤਾਂ ਲੈਣੀ ਹੈ, ਨਾ ਤੁਹਾਡੀ ਵਿਕਣੀ ਹੈ।
ਨਹੀਂ ਪਾਉਣੀ ਨਾ।
ਫਿਰ ਆਪਾਂ ਕਹਿੰਦੇ ਹਾਂ ਕਿ ਸਾਡੀ ਚੀਜ਼ ਵਿਕਦੀ ਨਹੀਂ ਹੈ।
ਹਾਂ
ਥੋੜਾ ਜਿਹਾ ਜਿਹੜੇ ਸਾਡੇ ਪਿੰਡਾਂ ਵਾਲੇ ਕਿਸਾਨ ਨੇ, ਜਿਨ੍ਹਾਂ ਕੋਲ ਮਾਰਕੀਟ ਦੂਰ ਹੈ ਜਾਂ ਆਨਲਾਈਨ ਨਹੀਂ ਕਰ ਸਕਦੇ, ਉਹ ਇਹ ਪਹਿਲੀ ਪਹਿਲੀ ਉਹਨਾਂ ਨੂੰ ਇਹ ਹੈਗੀ।
ਹੂੰ ਹੂੰ
ਦੂਸਰੀ ਜਿਹੜੀ ਹੈਗੀ ਹੈ, ਉਹ ਜਿਹੜੀਆਂ ਹਰ ਸ਼ਹਿਰ ਦੇ ਬਾਹਰ ਸਰ ਸਜਾਵਟੀ ਬੂਟਿਆਂ ਦੀਆਂ ਨਰਸਰੀਆਂ ਨੇ, ਛੋਟੀ ਪੈਕਿੰਗ ਬਣਾਓ, ਇੱਕ ਕਿਲੋ, ਦੋ ਕਿਲੋ, ਪੰਜ ਕਿਲੋ, ਇਸ ਤੋਂ ਜ਼ਿਆਦਾ ਦੀ ਨਾ ਬਣਾਓ।
ਹੂੰ ਹੂੰ
ਇੱਕ ਲਿਫਾਫਾ ਮਿਲ ਜਾਂਦਾ ਟਰਾਂਸਪਲੈਂਟ, ਜਿਹਦੇ ਵਿੱਚ ਆਪਣਾ ਕਰਿਆਨੇ ਦੀਆਂ ਦਾਲਾਂ ਵਗੈਰਾ, ਚੀਨੀ ਵਗੈਰਾ ਪੈਕ ਹੁੰਦੀ ਹੈ। ਇੱਕ ਮਸ਼ੀਨ ਮਿਲ ਜਾਂਦੀ ਹੈ ਉਹਨੂੰ ਸੀਲ ਕਰਨ ਵਾਲੀ, ਉਹਨੂੰ ਤੁਸੀਂ ਸੀਲ ਕਰ ਲਓ। ਇੱਕ ਡਿਜ਼ਾਈਨ ਕਰ ਲਓ ਤੁਸੀਂ ਆਪਣਾ ਸਟਿੱਕਰ, ਸਟਿੱਕਰ ਦੀ ਸਟਿੱਕਰ ਆਪਣਾ ਕਿਸੇ ਵੀ ਕੰਪਿਊਟਰ ਸ਼ਾਪ ਤੇ ਜਾ ਕੇ ਵਧੀਆ ਉਹਦੇ 'ਚ ਆਪਣੀ ਗੰਡੋਆ ਖਾਦ ਦੇ ਤੱਤ ਵਗੈਰਾ ਲਿਖ ਕੇ, ਉਹਦੀ ਵਿਸ਼ੇਸ਼ਤਾਵਾਂ ਲਿਖ ਕੇ, ਬ੍ਰਾਂਡਿੰਗ ਕਰਕੇ ਤੇ ਉਹਨੂੰ ਸਟਿੱਕਰ ਨੂੰ ਤੁਸੀਂ ਪੇਸਟ ਕਰ ਲਓ।
ਠੀਕ ਹੈ। ਮਤਲਬ ਬ੍ਰਾਂਡਿੰਗ ਕਰ ਦੋ, ਹੂੰ
ਉਹ ਤੁਹਾਡੀ ਦੋ ਕੁ ਰੁਪਏ 'ਚ, ਤਿੰਨ ਰੁਪਏ 'ਚ ਜਿਹੜਾ ਇੱਕ ਸਟਿੱਕਰ ਬਣ ਜਾਂਦਾ, ਇੱਕ ਰੁਪਏ ਦਾ ਤੁਹਾਡਾ ਲਿਫਾਫਾ, ਚਾਰ ਪੰਜ ਤਿੰਨ ਚਾਰ ਰੁਪਏ 'ਚ ਤੁਹਾਡਾ ਉਹ ਜਿਹੜਾ ਹੈਗੀ ਪੈਕਿੰਗ ਤਿਆਰ ਹੋ ਜਾਂਦੀ।
ਹੂੰ ਠੀਕ ਹੈ।
ਜਦੋਂ ਤੁਹਾਡਾ ਮਾਲ ਦਾ ਨਾਮ ਬਣਨਾ ਸ਼ੁਰੂ ਹੋਇਆ, ਉਸ ਤੋਂ ਬਾਅਦ ਫਿਰ ਥੋੜਾ ਜਿਹਾ ਪੈਕਿੰਗ ਨੂੰ ਹੋਰ ਤੁਸੀਂ ਅਪਗ੍ਰੇਡ ਕਰਦੇ ਰਹੋ।
ਹੂੰ ਠੀਕ ਹੈ। ਇੱਕ ਨਾ ਅੱਜ ਕੱਲ੍ਹ ਚੱਲਿਆ ਬਹੁਤ ਟ੍ਰੈਂਡ ਹੈ ਕਿ ਪੈਸੇ ਲਾਓ ਵੀਹ ਪੱਚੀ ਲੱਖ ਤੀਹ ਲੱਖ ਰੁਪਈਆ ਤੇ ਵਿਦੇਸ਼ ਚਲੇ ਜਾਓ, ਹੈ ਨਾ?
ਹਾਂ ਸਹੀ,
ਤੁਸੀਂ ਨਾ ਤੇ ਵਿਦੇਸ਼ ਗਏ, ਇੱਥੇ ਵੀ ਚੰਗਾ ਬਿਜ਼ਨਸ ਸੈੱਟ ਸੀਗਾ, ਫਿਰ ਉੱਥੇ ਹੈ ਨਾ ਗੱਲ ਆਪਾਂ ਕਰਦੇ ਹਾਂ।
ਹਾਂ ਜੀ।
ਤਾਂ ਮੇਰਾ ਕਹਿਣ ਦਾ ਮਤਲਬ ਇਹ ਕਿ ਇਹ ਇਹ ਬੰਦੇ ਨੇ ਜੇ ਕਿਸੇ ਨੇ ਕੰਮ ਸ਼ੁਰੂ ਕਰਨਾ ਹੋਵੇ ਤੇ ਕੀ ਵੀਹ ਪੱਚੀ ਲੱਖ ਰੁਪਏ ਲੱਗਦੇ ਆ?
ਨਹੀਂ ਨਹੀਂ, ਇਹਦੇ ਲਈ ਵੀਹ ਪੱਚੀ ਲੱਖ ਰੁਪਏ ਨਹੀਂ ਲੱਗਦਾ ਜੀ, ਸਿਰਫ ਲੱਖ ਦੋ ਲੱਖ ਤੋਂ ਕੰਮ ਜਿਹੜਾ ਹੈਗਾ ਸ਼ੁਰੂ ਹੋ ਜਾਂਦਾ।
ਹਾਂ ਹਾਂ ਹਾਂ
ਜੇਕਰ ਕਿਸੇ ਨੇ ਕਮਰਸ਼ੀਅਲੀ ਕਰਨਾ ਤਾਂ ਦੋ ਲੱਖ ਰੁਪਇਆ ਬਹੁਤ ਜ਼ਿਆਦਾ ਹੈ, ਦੱਸ ਰਿਹਾ ਮੈਂ, ਡੇਢ ਤੱਕ ਲੱਖ ਰੁਪਏ ਨਾਲ ਵੀ ਕੰਮ ਬੰਦਾ ਇਹਦੇ 'ਚ ਸ਼ੁਰੂ ਕਰ ਸਕਦਾ।
ਠੀਕ ਹੈ।
ਤੇ ਜੇਕਰ ਕਿਸੇ ਨੇ ਆਪਣੇ ਘਰ ਲਈ ਕਰਨਾ ਤਾਂ ਦਸ ਹਜ਼ਾਰ ਤੋਂ ਸ਼ੁਰੂ ਕਰ ਸਕਦਾ,
ਹਾਂ, ਮੰਨ ਲਓ ਕੋਈ ਬੰਦਾ ਬਿਜ਼ਨਸ 'ਚ ਆ ਰਿਹਾ, ਮੰਨ ਲਓ ਮੇਰੇ ਕਹਿਣ ਦਾ ਮਤਲਬ ਜਿਹਨੇ ਵੀਹ ਲੱਖ ਲਾਉਣਾ ਉਹਨੂੰ ਦੋ ਲੱਖ ਲਾਉਣ 'ਚ ਤਾਂ ਕੋਈ ਹਰਜ ਨਹੀਂ ਹੋਣਾ ਚਾਹੀਦਾ।
ਉਹ ਲੱਖ ਦੋ ਲੱਖ ਤੋਂ ਕੰਮ ਸ਼ੁਰੂ ਹੋ ਜਾਂਦਾ। ਪਰ ਇਹ ਹੈ ਜੀ, ਕਿਸਾਨਾਂ ਨੂੰ ਸਮਝਣਾ ਪਊਗਾ, ਸਾਨੂੰ ਜ਼ਿਮੀਂਦਾਰਾਂ ਨੂੰ ਵੀ ਸਮਝਣਾ ਪਊਗਾ ਕਿ ਵੀ ਜਿਹੜਾ ਹੈਗਾ ਕਿ ਉਹਨਾਂ ਨੂੰ ਇਹ ਦੇਖਣਾ ਪਊਗਾ ਕਿ ਵੀ ਆਪਾਂ ਕਿਸ ਤਰ੍ਹਾਂ ਇਸ ਚੀਜ਼ ਨੂੰ ਅਪਣਾਈਏ।
ਹੂੰ ਹੂੰ
ਸਭ ਤੋਂ ਪਹਿਲਾਂ ਤਾਂ ਰਿਅਲਾਈਜੇਸ਼ਨ ਹੋਣੀ ਚਾਹੀਦੀ ਵੀ ਅਸੀਂ ਕੰਮ ਕਰਨਾ, ਅਸੀਂ ਕੰਮ ਕਰਨ ਵਾਲੇ ਪਾਸੇ ਚੱਲਦੇ ਨਹੀਂ।
ਹਾਂ ਹਾਂ ਬਿਲਕੁਲ। ਹਾਂ
ਸਾਡੇ ਕੋਲ ਹੁਣ ਕਈ ਕਿਸਾਨ ਵੀਰ ਟ੍ਰੇਨਿੰਗ ਦਾ ਫੋਨ ਆਉਂਦਾ, ਉਹ ਪੁੱਛਦੇ ਨੇ ਭਾਜੀ ਉਹ ਆਨਲਾਈਨ ਟ੍ਰੇਨਿੰਗ ਹੋ ਜੂਗੀ?
ਹਾਂ ਹਾਂ
ਉਹ ਮੇਰਾ ਕਿਸਾਨ ਵੀਰਾਂ ਨੂੰ ਇਹੀ ਕਹਿਣਾ ਭਾਜੀ, ਜੇਕਰ ਤੁਸੀਂ ਇੱਕ ਟ੍ਰੇਨਿੰਗ ਜਿਹੜੀ ਅਸੀਂ ਫ੍ਰੀ ਦੇ ਰਹੇ ਹਾਂ ਉਹਨੂੰ ਲੈਣ ਵਾਸਤੇ ਸਾਡੇ ਕੋਲ ਚੱਲ ਕੇ ਤੱਕ ਨਹੀਂ ਆ ਸਕਦੇ, ਤਾਂ ਫਿਰ ਤੁਸੀਂ ਫਿਰ ਤੁਸੀਂ ਕੋਈ ਕੰਮ ਨਹੀਂ ਕਰ ਸਕਦੇ।
ਹਾਂ ਹਾਂ। ਟ੍ਰੇਨਿੰਗ ਕਿੰਨੇ ਦਿਨ ਦੀ ਹੈ?
ਟ੍ਰੇਨਿੰਗ ਇੱਕ ਦਿਨ ਦੀ ਟ੍ਰੇਨਿੰਗ ਹੈ, ਸਵੇਰੇ ਆਓ ਸ਼ਾਮੀ ਚਲੇ ਜਾਓ।
ਇੱਕ ਦਿਨ ਦੀ ਟ੍ਰੇਨਿੰਗ, ਸਵੇਰੇ ਸ਼ਾਮੀ, ਇੱਕ ਕਿੰਨੇ, ਚਾਰ ਪੰਜ ਘੰਟੇ ਮੈਕਸੀਮਮ।
ਹਾਂ, ਤਿੰਨ ਚਾਰ ਘੰਟੇ, ਚਾਰ ਪੰਜ ਘੰਟੇ।
ਉਹਦੇ ਵਿੱਚ ਕੀ ਕੀ ਸਿਖਾਉਂਦੇ ਹੋ ਤੁਸੀਂ?
ਉਹਦੇ ਵਿੱਚ ਅਸੀਂ ਸਾਰਾ ਕੁਝ ਸਿਖਾਉਂਦੇ ਹਾਂ। ਉਹਦੇ ਵਿੱਚ ਸਿਖਾਉਂਦੇ ਹਾਂ ਕਿ ਪਹਿਲਾਂ ਤਾਂ ਬਣਦੀ ਕਿਵੇਂ ਆ, ਜਿਹੜੇ ਆਪਾਂ ਪ੍ਰੋਸੈਸ ਡਿਸਕਸ ਕੀਤੇ ਉਹ ਪ੍ਰੈਕਟੀਕਲ ਦਿਖਾਉਂਦੇ ਹਾਂ, ਇਹ ਤਾਂ ਹੋ ਗਿਆ।
ਹੂੰ ਠੀਕ ਹੈ। ਹਾਂ
ਉਸ ਤੋਂ ਬਾਅਦ ਇਹਦਾ ਕਮਰਸ਼ੀਅਲ ਆਸਪੈਕਟ, ਕਿਹੜੀ ਚੀਜ਼ ਕਿੰਨੇ ਦੀ ਮਿਲੇਗੀ, ਕੀ ਖਰਚਾ ਆਏਗਾ, ਇੱਕ ਬੈੱਡ ਦਾ ਕੀ ਖਰਚਾ ਆਇਆ ਤੁਹਾਡਾ, ਠੀਕ ਹੈ, ਉਹ ਖਰਚਾ ਕਰਕੇ ਤੁਹਾਨੂੰ ਕਿੰਨੀ ਆਮਦਨ ਹੋਏਗੀ।
ਹਾਂ ਹੂੰ
ਜੇ ਤੁਸੀਂ ਇੱਕ ਕਿੱਲੇ ਦੇ ਵਿੱਚ ਪੂਰਾ ਸੈਟਅਪ ਲਗਾਉਂਦੇ ਹੋ ਤਾਂ ਉਹਦੇ ਤੋਂ ਉਤਪਾਦਨ ਕਿੰਨਾ ਹੋਏਗਾ, ਉਤਪਾਦਨ ਤੋਂ ਬਾਅਦ ਉਹਦੀ ਜਿਹੜਾ ਖਾਦ ਕਿੰਨੇ ਕਿੰਨੇ ਕਿਲੋ ਖਾਦ ਨਿਕਲੇਗੀ, ਕਿਸ ਰੇਟ ਤੇ ਵਿਕੇਗੀ, ਕਿੱਥੇ ਕਿੱਥੇ ਵਿਕੇਗੀ।
ਹਾਂ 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 ਹਾਂ
ਜਿਹੜੀ ਮਾਰਕੀਟਿੰਗ ਵਾਲੀਆਂ ਆਪਾਂ ਗੱਲਾਂ ਕੀਤੀਆਂ ਵੀ ਇਹ ਇਹਦਾ ਬਾਜ਼ਾਰ ਹੈਗਾ, ਇੱਥੇ ਵਿਕ ਸਕਦੀ ਹੈ, ਉੱਥੇ ਕਿੰਨੀ ਵਿਕੇਗੀ ਖਾਦ, ਇਹ ਕਿੱਦਾਂ ਕਿੱਦਾਂ ਵੇਚਣੀ ਹੈ, ਸਾਰੇ ਜਿਹੜੀ ਆਪਾਂ ਉਹਨੂੰ ਆਪਾਂ ਤੁਹਾਡੇ ਨਾਲ ਜਿਹੜੇ ਆਪਾਂ ਤੱਤ ਤੁਹਾਡੇ ਨਾਲ ਛੋਟੇ ਛੋਟੇ ਪੁਆਇੰਟ ਡਿਸਕਸ ਕੀਤੇ, ਉਹਨੂੰ ਡਿਟੇਲ ਦੇ ਵਿੱਚ ਪੂਰਾ ਅਸੀਂ ਇੱਕ ਦਿਨ ਲਾ ਕੇ ਉਹਨਾਂ ਨੂੰ ਸਮਝਾਈ।
ਹੂੰ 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 ਸਾਰਾ ਬੇਸਿਕ ਟੂ ਬਰੀਫ ਸਾਰਾ ਤੁਸੀਂ ਕਰਦੇ ਹੋ। ਅੱਛਾ, ਕਿੰਨੇ ਕਿਸਾਨਾਂ ਨੂੰ ਤੁਸੀਂ ਹੁਣ ਤੱਕ ਟ੍ਰੇਨਿੰਗ ਕਰ ਚੁੱਕੇ ਹੋ?
ਅਸੀਂ ਸਰ ਤਕਰੀਬਨ ਹਜ਼ਾਰ ਤੋਂ ਵੱਧ ਕਿਸਾਨਾਂ ਨੂੰ ਟ੍ਰੇਨਿੰਗ ਕਰ ਚੁੱਕੇ ਹਾਂ।
ਹਾਂ, ਠੀਕ ਹੈ।
ਹਰ ਹਫਤੇ ਸਾਡੀ ਟ੍ਰੇਨਿੰਗ ਹੁੰਦੀ ਹੈ।
ਅੱਛਾ, ਕੀ ਰਿਕੁਆਇਰਮੈਂਟ ਪੈਸੇ ਤੋਂ ਇਲਾਵਾ ਜੇ ਕਿਸੇ ਬੰਦੇ ਨੇ ਸ਼ੁਰੂ ਕਰਨਾ, ਜਟਕਾ ਭਾਸ਼ਾ ਤੁਸੀਂ ਇਹ ਦੱਸੋ ਕਿ ਭਾਈ ਆਹ ਤੁਹਾਨੂੰ ਚੀਜ਼ ਚਾਹੀਦੀ ਆ ਤੇ ਐਦਾਂ ਤੁਸੀਂ ਕਰ ਸਕਦੇ ਜੇ ਇੰਨੇ ਇੱਕ ਕਿੱਲੇ ਦੇ ਵਿੱਚੋਂ ਤੁਸੀਂ ਮੋਟਾ ਮੋਟਾ ਦੱਸੋ ਵੀ ਕਿੰਨੀ ਕਮਾਈ ਹੈ ਤੇ ਕਿੰਨਾ ਖਰਚਾ ਹੈ।
ਇੱਕ ਕਿੱਲੇ ਦੇ ਵਿੱਚ ਭਾਜੀ ਦੋ ਸੌ ਚਾਲੀ ਦੇ ਕਰੀਬ ਬੈੱਡ ਲੱਗ ਜਾਂਦੇ ਨੇ ਤੇ ਚਾਲੀ ਤੋਂ ਪੰਜਾਹ ਹਜ਼ਾਰ ਕਿਲੋ ਜਿਹੜੀ ਖਾਦ ਮੰਥ ਦੀ ਸਾਡੀ ਜਿਹੜੀ ਹੈਗੀ ਹੈ ਉਹ ਪ੍ਰੋਡਕਸ਼ਨ ਹੋ ਜਾਂਦੀ ਹੈ।
ਠੀਕ ਹੈ।
ਤੇ ਜੇਕਰ ਉਹਦੇ ਵਿੱਚ ਤਕਰੀਬਨ ਉਹ ਸਾਡੀ ਜਿਹੜੀ, ਜੇਕਰ ਆਪਾਂ ਉਹਨੂੰ ਛੋਟੀ ਪੈਕਿੰਗ 'ਚ ਵੇਚਦੇ ਹਾਂ ਤਾਂ ਅਸੀਂ ਵੱਧ ਮੁੱਲ ਵੀ ਲੈ ਸਕਦੇ ਹਾਂ।
ਪ੍ਰੋਡਕਸ਼ਨ ਹੁੰਦੀ ਹੈ। ਠੀਕ ਹੈ।
ਠੀਕ ਹੈ, ਮੰਨ ਲਓ ਕਿ ਅਸੀਂ ਪੰਜ ਕਿਲੋ ਦਾ ਪੈਕੇਟ, ਉਹ ਅਸੀਂ ਪੰਜਾਹ, ਸੱਠ, ਸੱਤਰ ਰੁਪਏ ਤੱਕ ਵੇਚ ਸਕਦੇ ਹਾਂ।
ਹਾਂ ਹਾਂ।
ਤੇਰਾਂ ਚੌਦਾਂ ਰੁਪਏ ਕਿਲੋ ਵੀ ਵਿਕ ਜਾਂਦੀ ਹੈ। ਇਹਦੀ ਜਿਹੜੀ ਲਾਗਤ ਆਉਂਦੀ ਹੈ, ਉਹ ਤਿੰਨ ਤੋਂ ਚਾਰ ਰੁਪਏ ਕਿਲੋ ਬਣਾਉਣ ਦੀ ਲਾਗਤ।
ਤਿੰਨ ਤੋਂ ਚਾਰ ਰੁਪਏ ਕਿਲੋ ਦੇ ਵਿੱਚ ਇਹ ਬਣਦੀ ਹੈ ਤੇ ਵਿਕਦੀ ਹੈ?
ਬਣਦੀ ਹੈ। ਵਿਕਦੀ ਹੈ ਇਹ ਅੱਠ ਤੋਂ ਲੈ ਕੇ ਤੇ ਵੀਹ ਰੁਪਏ ਤੱਕ।
ਵੀਹ ਰੁਪਏ ਤੱਕ। ਇਹਦਾ ਰੇਟ ਕਿਵੇਂ ਡਿਫਰੈਂਟ ਮਤਲਬ?
ਜਿੰਨੀ ਛੋਟੀ ਪੈਕਿੰਗ ਕਰੀ ਜਾਓਗੇ ਸਰ, ਕਿਉਂਕਿ ਛੋਟੀ ਪੈਕਿੰਗ ਥੋੜੀ ਜਿਹੀ ਲਾਗਤ ਵੀ ਵੱਧ ਜਾਂਦੀ ਹੈ।
ਹਾਂ ਹੂੰ
ਛੋਟੀ ਪੈਕਿੰਗ ਜਿਹੜੀ ਨਰਸਰੀਆਂ 'ਚ ਜਾਂਦੀ ਕਿਲੋ ਦੀ, ਦੋ ਕਿਲੋ ਦੀ, ਉਹ ਤੁਸੀਂ ਪੰਦਰਾਂ ਰੁਪਏ ਦਾ, ਦਸ ਵੀਹ ਰੁਪਏ ਦਾ ਉਹਨਾਂ ਨੂੰ ਹੋਲਸੇਲ 'ਚ ਦਿੰਦੇ ਹੋ।
ਹਾਂ ਹਾਂ
ਠੀਕ ਹੈ ਜੀ, ਉਹ ਤੀਹ, ਚਾਲੀ, ਪੰਜਾਹ ਰੁਪਏ ਦਾ ਅੱਗੇ ਰਿਟੇਲ ਕਰਦੇ ਨੇ।
ਰਿਟੇਲ ਕਰਦੇ ਨੇ।
ਜਿਵੇਂ ਜਿਵੇਂ ਆਪਣੀ ਪੈਕਿੰਗ ਵਧੀ ਜਾਏਗੀ, ਉਦਾਂ ਉਹਦਾ ਪਰ ਕੇਜੀ ਜਿਹੜਾ ਮੁੱਲ ਹੈ ਉਹ ਘਟਦਾ ਰਹਿੰਦਾ। ਜੇ ਹੁਣ ਜਿਵੇਂ ਮੈਂ ਆਪਾਂ ਗੱਲ ਕੀਤੀ ਵੀ ਆਪਾਂ ਕਿਸੇ ਕਸ਼ਮੀਰ 'ਚ ਭੇਜਣੀ ਹੈ ਜਾਂ ਹਿਮਾਚਲ 'ਚ ਭੇਜਣੀ ਹੈ, ਉੱਥੇ ਜਿਹੜਾ ਹੈਗਾ ਅਸੀਂ ਛੇ ਰੁਪਏ, ਸੱਤ ਰੁਪਏ, ਉਹ ਇਸ ਰੇਟ ਤੇ
ਠੀਕ ਹੈ। ਹਾਂ ਹਾਂ ਉਹ ਇਸ ਰੇਟ ਤੇ ਚਲਾ ਜਾਂਦਾ। ਬਾਈ ਬਹੁਤ ਧੰਨਵਾਦ, ਬਹੁਤ ਸ਼ੁਕਰੀਆ, ਤੁਹਾਡੇ ਨਾਲ ਗੱਲ ਕਰਕੇ ਬਹੁਤ ਵਧੀਆ ਲੱਗਾ ਔਰ ਬੜਾ ਅੱਛਾ ਆਈਡੀਆ ਇੱਕ।
ਸ਼ੁਕਰੀਆ ਜੀ ਬਹੁਤ ਬਹੁਤ। ਜੀ ਜੀ ਜੀ
ਔਰ ਇਹ ਖਾਸ ਉਦੋਂ ਬਣ ਜਾਂਦਾ ਜਦੋਂ ਕੋਈ ਬੰਦਾ ਇੱਕ ਜੌਬ ਵਾਲਾ ਬੰਦਾ ਇੱਕ ਚੰਗੀ ਪੋਸਟ ਤੋਂ ਛੱਡ ਕੇ ਸਭ ਕੁਝ ਕੋਈ ਨਵਾਂ ਬਿਲਕੁਲ ਇਨੀਸ਼ੀਏਟਿਵ ਕਰਕੇ ਸ਼ੁਰੂ ਕਰਕੇ ਤਾਂ ਉਹ ਇੱਕ ਕਿਸੇ ਪਾਸੇ ਵੱਲ ਜਾ ਰਿਹਾ ਹੁੰਦਾ ਨਾ, ਤਾਂ ਬਹੁਤ ਅੱਛਾ ਲੱਗਾ।
ਜੀ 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 ਜੀ।
ਤੇ ਤੁਹਾਨੂੰ ਵੀ ਇਹ ਅੱਜ ਦੀ ਜਿਹੜੀ ਪੇਸ਼ਕਸ਼ ਹੈ ਬੜੀ ਅੱਛੀ ਲੱਗੀ ਹੋਏਗੀ, ਕਿਉਂਕਿ ਇਹ ਆਈਡੀਆ ਇੱਕ ਬਿਲਕੁਲ ਘੱਟ ਇਨਵੈਸਟਮੈਂਟ ਦੇ ਨਾਲ ਜਿਹੜਾ ਸ਼ੁਰੂ ਕਰਕੇ ਬਿਜ਼ਨਸ ਨੂੰ ਕਿਵੇਂ ਵਧਾਉਣਾ, ਉੱਥੋਂ ਤੱਕ ਬਾਈ ਹੋਰੀ ਟ੍ਰੇਨਿੰਗ ਤੱਕ ਦਿੰਦੇ ਨੇ, ਹੈਲਪ ਕਰਦੇ ਨੇ। ਉਸ ਤੋਂ ਬਾਅਦ ਜੇ ਕਿਸੇ ਨੂੰ ਲੋੜ ਹੋਵੇ ਤਾਂ ਅੱਜ ਦਾ ਇਹ ਪ੍ਰੋਗਰਾਮ ਤੁਹਾਨੂੰ ਕਿਸ ਤਰ੍ਹਾਂ ਲੱਗਿਆ, ਆਪਣੀ ਰਾਏ ਸਾਡੇ ਨਾਲ ਜ਼ਰੂਰ ਸਾਂਝੀ ਕਰਨਾ। ਸਤਿ ਸ਼੍ਰੀ ਅਕਾਲ।